ਹਰਪ੍ਰੀਤ ਸਿੰਘ ਮਖੂ ਨੇ ਮੈਨੂੰ ਕੀਤਾ ਫੋਨ, ਕੱਲ੍ਹ ਫੋਨ ਕੀਤਾ ਕਿ ਤੁਸੀਂ ਮੇਰਾ ਨਾਮ ਲੈ ਕੇ ਲਲਕਾਰ ਕੇ ਵੀਡੀਓ ਪਾਈ ਆ ਸਾਨੂੰ, ਤੁਸੀਂ ਸਾਡੇ ਖਿਲਾਫ। ਪਹਿਲੀ ਗੱਲ ਤੇ ਆ ਕਿ ਮੈਂ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾਈ। ਇਸ ਮੁੱਦੇ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਜੰਗ ਛਿੜੀ ਸੀ, ਉਹ ਜੰਗ ਨੂੰ ਠੰਡਾ ਕਰਨ ਵਾਸਤੇ, ਭਾਈਚਾਰਕ ਸਾਂਝ ਬਰਕਰਾਰ ਰੱਖਣ ਵਾਸਤੇ ਕੁਝ ਆਪਣਿਆਂ ਨੂੰ ਵੀ ਸ਼ੀਸ਼ਾ ਵਿਖਾਇਆ ਤੇ ਕੁਝ ਦੂਜਿਆਂ ਨੂੰ ਵੀ। ਪਰ ਇੱਥੇ ਗੱਲਾਂ ਦਾ ਕੜਾਹ ਜ਼ਿਆਦਾ ਕੀਤਾ ਜਾ ਰਿਹਾ। ਗੱਲਾਂ ਕੀਤੀਆਂ ਜਾ ਰਹੀਆਂ ਭਾਈਚਾਰਕ ਸਾਂਝ ਦੀਆਂ, ਪਰ ਅੰਦਰੋਂ ਹੈ ਨਹੀਂ। ਜਿਹੜੀ ਮੈਂ ਗੱਲ ਕਹੀ ਸੀ, ਇਹ ਸਾਬਤ ਕੀਤੀ ਅੱਜ। ਗੱਲਾਂ ਕਹਿ ਰਹੇ ਆ ਵੀ ਮਜ਼੍ਹਬੀ ਸਿੱਖ ਤੇ ਜੱਟ ਸਿੱਖ ਸਮਾਜ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਗੱਲਾਂ ਨਾਲ, ਸਿਰਫ ਗੱਲਾਂ ਨਾਲ, ਇਹਤੋਂ ਵੱਧ ਕੁਝ ਨਹੀਂ ਹੈਗਾ। ਇਹ ਹਕੀਕਤ ਗੱਲ ਆ। ਜਿੰਨੀ ਦੇਰ ਤੱਕ ਇਹ ਗੱਲਾਂ ਸਾਡੇ ਦਿਮਾਗ ਦੇ ਵਿੱਚੋਂ ਨਹੀਂ ਨਿਕਲਣਗੀਆਂ, ਆਪਾਂ ਜਿਹੜਾ ਵਾ ਉਹ ਨਹੀਂ ਇੱਕ ਹੋ ਸਕਦੇ। ਇੱਥੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਚਲ ਗਏ, ਪਰ ਆਪਾਂ ਗੁਰੂ ਸਾਹਿਬ ਦੀ ਮੰਨੀ? ਨਹੀਂ ਮੰਨੀ। ਜਦੋਂ ਕੋਈ ਕੌਮ ਦਾ ਬੰਦਾ ਕੌਮ ਦੀ ਗੱਲ ਕਰਦਾ ਵਾ ਤੇ ਜਦੋਂ ਉਹ ਸ਼ਹੀਦ ਹੋ ਜਾਂਦਾ ਜਾਂ ਮਰਵਾ ਦਿੱਤਾ ਜਾਂਦਾ ਜਾਂ ਕਤਲ ਕਰ ਦਿੱਤਾ ਜਾਂਦਾ ਵਾ, ਫਿਰ ਅਸੀਂ ਸਾਰੇ ਜਾਣੇ ਨਾ ਉਹਦੇ ਗਲ 'ਚ ਹਾਰ ਪਾਉਂਦੇ ਉਹਦੀ ਬੁੱਤ ਤੇ, ਤੇ ਉਹਨੂੰ ਫਿਰ ਜੋ ਜਿਉਂਦਿਆਂ ਜਾਗਦਿਆਂ ਅਸੀਂ ਜ਼ੋਰ ਲਾ ਦਿੰਦੇ ਆਂ ਕਿ ਇਹ ਕੌਮ ਦਾ ਗੱਦਾਰ ਹੈ, ਇਹ RSS ਦਾ ਦੱਲਾ ਵਾ, ਜਿਹੜਾ ਕੌਮ ਦੀ ਗੱਲ ਕਰੇ, ਪੰਜਾਬ ਪੰਜਾਬੀਅਤ ਦੀ ਗੱਲ ਕਰੇ। ਜਦੋਂ ਉਹ ਬੰਦਾ ਮਰ ਜਾਂਦਾ ਵਾ, ਕਿਰਪਾ ਕਰਕੇ ਸ਼ੇਅਰ ਕਰ ਦਿਓ ਵਾਹਿਗੁਰੂ ਜੀ, ਮੈਨੂੰ ਪਤਾ ਨਹੀਂ ਮੇਰੇ ਨਾਲ ਕਿਹੜੇ ਕਿਹੜੇ ਭੈਣ ਭਰਾ ਜੁੜੇ ਨੇ। ਗੱਲ ਸੁਣਨ ਵਾਲੀ ਹੈ, ਹਕੀਕਤ ਗੱਲ ਆ। ਮੈਂ ਇੱਕ ਪੋਸਟ ਪਾਈ ਸਿਰਫ ਇੱਕ ਚੁੰਡੀ ਵੱਢਣ ਵਾਸਤੇ, ਮੈਂ ਬਿਆਨ ਕਰਦਾ ਇੱਕ ਚੁੰਡੀ ਵੱਢਣ ਵਾਸਤੇ ਵੀ ਹੋ ਸਕਦਾ ਵਾ ਇਹਦੇ ਨਾਲ ਅਕਲ ਆ ਜਾਣ। ਹਰ ਇੱਕ ਦਾ ਦੁਨੀਆ ਤੱਕ ਗੱਲ ਪਹੁੰਚਾਉਣ ਦਾ ਇੱਕ ਤਰੀਕਾ, ਮੇਰਾ ਆਪਣਾ ਇੱਕ ਲਹਿਜਾ। ਮੈਂ ਗੱਲ ਕਹੀ ਸੀ ਵੀ ਜੇ ਧਰਮ ਦੇ ਨਾਂ ਤੇ ਪਹਿਲਾਂ ਗੁਰਦੁਆਰੇ ਵੱਖ ਕੀਤੇ, ਧਰਮ ਦੇ ਨਾਂ ਤੇ ਮੜ੍ਹੀਆਂ ਵੱਖ ਕਰ ਲਈਆਂ, ਭਾਈਚਾਰਕ ਸਾਂਝ ਕਿੱਥੇ ਰਹਿ ਗਈ? ਗੁਰਦੁਆਰੇ ਵੱਖ ਹੋ ਗਏ, ਭਾਈਚਾਰਕ ਸਾਂਝ ਕਿੱਥੇ ਰਹਿ ਗਈ? ਮੜ੍ਹੀਆਂ ਵੱਖ ਹੋ ਗਈਆਂ, ਸਾਂਝ ਕਿੱਥੇ ਰਹਿ ਗਈ? ਗੁਰੂ ਘਰਾਂ 'ਚ ਬਰਤਨ ਵੱਖ ਹੋ ਗਏ, ਸਾਂਝ ਕਿੱਥੇ ਰਹਿ ਗਈ? ਏਵਨ ਕਿ ਗੁਰੂ ਦਾ ਬਖਸ਼ਿਆ ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਨੇ ਇੱਕ ਬਾਟੇ 'ਚ ਛਕਾਇਆ ਸੀ, ਉਹ ਵੀ ਦੋ ਕਰਵਾ ਦਿੱਤੇ, ਸਾਂਝ ਕਿੱਥੇ ਰਹਿ ਗਈ? ਤੇ ਮੈਂ ਇਹ ਗੱਲ ਕਹੀ ਵੀ ਜਾਂ ਤੇ ਰੱਬ ਦਾ ਵਾਸਤਾ ਤੁਹਾਨੂੰ, ਜਾਂ ਤੇ ਕਿਰਪਾ ਕਰਕੇ ਇੱਕ ਹੋ ਜਾਓ ਚੰਗੀ ਤਰ੍ਹਾਂ ਵੀ ਹਾਂ ਆਪਾਂ ਇੱਕ ਆ, ਦੁਨੀਆ ਨੂੰ ਦੱਸ ਦਿਓ। ਜਿਹੜੇ ਮਾੜੇ ਨੇ ਉਹਨਾਂ ਨੂੰ ਕੱਢ ਕੇ ਬਾਹਰ ਮਾਰੋ, ਸਾਰੀ ਕੌਮ ਦਾ ਠੇਕਾ ਥੋੜ੍ਹਾ ਲਿਆ। ਤੇ ਜਾਂ ਫਿਰ ਤਰੀਕੇ ਨਾਲ ਜੇ ਇੰਨਾ ਕੁਝ ਵੱਖ ਹੋ ਗਿਆ ਤੇ ਪੰਚਾਇਤੀ ਚੋਣਾਂ ਆਉਂਦੀਆਂ ਨੇ ਮੇਰੇ ਵੀਰ, ਮਜ਼੍ਹਬੀ ਸਿੱਖ ਆਪਣੀ ਵੱਖਰੀ ਪੰਚਾਇਤ ਬਣਾ ਲੇ ਤੇ ਜੱਟ ਸਿੱਖ ਵੱਖਰੀ ਪੰਚਾਇਤ ਬਣਾ ਲੇ, ਵਾਜਬ ਗੱਲ ਆ। ਜੇ ਮੜ੍ਹੀਆਂ ਵੱਖ ਹੋ ਸਕਦੀਆਂ, ਇਹ ਕਿਉਂ ਨਹੀਂ ਹੋ ਸਕਦਾ? ਜੇ ਗੁਰਦੁਆਰਾ ਸਾਹਿਬ ਵੱਖ ਹੋ ਸਕਦੇ ਆ, ਇਹ ਕਿਉਂ ਨਹੀਂ? ਬਰਤਨ ਵੱਖ ਹੋ ਸਕਦੇ ਤੇ ਇਹ ਕਿਉਂ ਨਹੀਂ? ਗੱਲ ਮੈਂ ਇਹ ਕਹੀ ਸੀ, ਇਹਦੇ ਵਿੱਚ ਮੈਂ ਕਿਸੇ ਨੂੰ ਟਾਰਗੇਟ ਨਹੀਂ ਕੀਤਾ ਵੀ ਇਹ ਕਰੋ ਹੀ ਕਰੋ ਤਾਂ ਹੀ ਗੱਡੀ ਚੱਲਣੀ ਆ। ਪਹਿਲੇ ਆਧਾਰ ਤੇ ਮੈਂ ਤੇ ਕਹਿੰਦਾ ਭਾਈਚਾਰਕ ਸਾਂਝ ਬਣਾ ਕੇ ਰੱਖੋ। ਜੇ ਨਹੀਂ ਪੁਖਤਾ ਤੁਹਾਡੇ ਕੋਲ ਤੇ ਫਿਰ ਮੇਰੇ ਭਰਾ ਵੀ ਕਰਕੇ ਵੇਖ ਲਓ ਨਾ। ਜੇ ਆਪਾਂ ਵੱਖ ਹੋਣਾ ਫਿਰ ਤਰੀਕੇ ਨਾਲ ਵੱਖ ਹੋ ਜਾਈਏ ਮੇਰੇ ਭਰਾ। ਘਰਾਂ 'ਚ ਦੋ ਭਰਾ ਹੁੰਦੇ ਨੇ, ਇੱਕ ਮਾਂ ਦੇ ਪੇਟੋਂ ਜੰਮਦੇ ਆ, ਵਿਵਾਦ ਬਾਤ ਉਹਨਾਂ ਦੇ ਵੀ ਹੁੰਦੇ ਆ। ਸਿਆਣੇ ਵੀ ਕਹਿੰਦੇ ਵੀ ਜੇ ਤੁਹਾਡੀ ਨਹੀਂ ਸੁਰਦੀ ਤੇ ਭਰਾਵਾ ਤੂੰ ਮਾਂ ਪਿਓ ਨਾਲ ਵੀ ਵੱਖ, ਆਪਣੇ ਭਾਂਡੇ ਚੱਕ ਤੇ ਸਾਈਡ ਤੇ ਹੋ ਜਾ। ਇਹ ਸੋਚ ਨੂੰ ਰੱਖ ਕੇ ਕੀਤਾ ਵੀ ਹੋ ਸਕਦਾ ਵਾ ਇਹ ਗੱਲ ਸੁਣ ਕੇ ਹੀ ਸ਼ਰਮ ਆ ਜੇ ਲੋਕਾਂ ਨੂੰ ਤੇ ਕਿਤੇ ਗੁਰਦੁਆਰੇ ਇੱਕ ਹੋ ਜਾਣ, ਮੜ੍ਹੀਆਂ ਇੱਕ ਹੋ ਜਾਣ, ਇੱਕ ਝੰਡੇ ਥੱਲੇ ਆਪਾਂ ਇਕੱਠੇ ਹੋ ਜਾਈਏ, ਪਰ ਨਹੀਂ ਮਨਜ਼ੂਰ ਲੋਕਾਂ ਨੂੰ। ਚਲੋ ਮੈਂ ਆਪਣੀ ਗੱਲ ਵੱਡੀ ਕਰਦਾ ਵੀ ਵੇਖੋ ਜੀ, ਹਰਪ੍ਰੀਤ ਸਿੰਘ ਮਖੂ ਨੇ ਰਾਤੀਂ ਮੈਨੂੰ ਫੋਨ ਕੀਤਾ, ਮੇਰੇ ਭਰਾ ਨੇ ਫੋਨ ਕੀਤਾ, ਅੱਧਾ ਪੌਣਾ ਘੰਟਾ ਸਾਡੀ ਗੱਲ ਹੋਈ ਆ, ਤਕਰੀਬਨ ਅੱਧਾ ਘੰਟਾ, 35 ਮਿੰਟ, 30 ਮਿੰਟ ਆਪਾਂ ਕਹਿ ਸਕਦੇ ਹਾਂ, ਜਿਹਦੇ ਵਿੱਚ ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਮੇਰੇ ਨਾਲ ਚਲੋ ਉਹਨਾਂ ਨੇ ਗੱਲ ਕੀਤੀ ਹੈ। ਜਿਹੜੇ ਉਹਨਾਂ ਦੇ ਹੱਕ ਬਣਦਾ ਸੀ ਉਹਨਾਂ ਦਾ, ਉਹਨਾਂ ਨੇ ਸਵਾਲ ਰੱਖੇ। ਜਿਸ ਲਹਿਜੇ 'ਚ ਉਹਨਾਂ ਨੇ ਮੈਨੂੰ ਫਤਿਹ ਦੀ ਸਾਂਝ ਕੀਤੀ, ਉਸ ਲਹਿਜੇ ਵਿੱਚ ਮੈਂ ਫਤਿਹ ਦੀ ਸਾਂਝ ਬੁਲਾਈ ਹੈ। ਜਿਸ ਲਹਿਜੇ ਵਿੱਚ ਉਹਨਾਂ ਨੇ ਮੈਨੂੰ ਜਵਾਬ ਮੰਗੇ, ਮੈਂ ਜਵਾਬ ਦਿੱਤੇ। ਜਿਸ ਲਹਿਜੇ 'ਚ ਉਹਨਾਂ ਨੇ ਗੱਲ ਕੀਤੀ, ਮੈਂ ਗੱਲ ਦਾ ਜਵਾਬ ਦੇਣਾ ਮੁਨਾਸਬ ਸਮਝਿਆ। ਹੁਣ ਇੱਥੇ ਇੱਕ ਸਵਾਲ ਪੈਂਦਾ ਹੈ, ਮੈਂ ਮਖੂ ਵੀਰ ਨੂੰ ਕਹਿੰਦਾ ਕਿ ਮਖੂ ਵੀਰੇ, ਫਿਰ ਉਹ ਗੱਲਾਂ ਵੀ ਗੱਲਾਂ ਦਾ ਕੜਾਹ, ਸਟੇਕ ਗੱਲੀਂ ਅਸੀਂ ਚੰਗੀਆਂ, ਅਚਾਰੀਂ ਬੁਰੀਆਂ। ਫਿਰ ਜਦੋਂ ਮੈਂ ਸੱਚੀਆਂ ਗੱਲਾਂ ਕਰਦਾ, ਫਿਰ ਤੁਹਾਨੂੰ ਚੁੱਭਦੀਆਂ, ਹਾਏ ਹਾਏ ਲੋੜਾ, ਦਵਿੰਦਰ ਸਿੰਘ ਨੇ ਇਦਾਂ ਕਿਉਂ ਕਹਿ ਤਾ, ਦਵਿੰਦਰ ਸਿੰਘ ਨੇ ਇਦਾਂ ਕਿਉਂ ਕਹਿ ਤਾ, ਸੰਤ ਸਿਪਾਹੀ, ਸੰਤ ਸਿਪਾਹੀ। ਪਹਿਲੀ ਗੱਲ ਇਹ ਆ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਪਰ ਇੱਕ ਸੁਸਾਇਟੀ ਸ਼ੁਰੂ ਕੀਤੀ ਹੈ। ਕਿਰਪਾ ਕਰਕੇ ਦਵਿੰਦਰ ਸਿੰਘ ਸੰਤ ਸਿਪਾਹੀ ਨਾਲ ਲਫ਼ਜ਼ ਨਾ ਜੋੜਿਆ ਜਾਵੇ। ਜੇ ਜੋੜਨਾ ਤੇ ਦਵਿੰਦਰ ਸਿੰਘ ਸੰਤ ਸਿਪਾਹੀ ਸੁਸਾਇਟੀ ਲੁਧਿਆਣੇ ਵਾਲਾ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਹੁਣ ਮੈਂ ਆਵਾਂ ਗੱਲ ਆਪਣੀ ਤੇ। ਮੇਰੇ ਭਰਾ ਨੇ ਮੈਨੂੰ ਕੀਤਾ ਫੋਨ, ਇਹਨਾਂ ਨੇ ਫੋਨ ਕੀਤਾ, ਗੱਲ ਰੱਖੀ, ਜਿੱਥੇ ਇਹਨਾਂ ਦੀ ਰੱਖਣ ਵਾਲੀ ਗੱਲ ਸੀ ਮੈਂ ਗੱਲ ਰੱਖੀ, ਇਹਨਾਂ ਨੇ ਭਾਈਚਾਰਕ ਸਾਂਝ ਦੀ ਗੱਲ ਕੀਤੀ, ਮੈਂ ਸੁਣੀ। ਹੁਣ ਇਹਨਾਂ ਨੇ ਆਪਣੇ ਪੇਜ ਤੇ ਰਿਕਾਰਡਿੰਗ 30-35 ਮਿੰਟ ਦੀ ਕੱਟ ਕੇ 15-16 ਮਿੰਟ ਦੀ ਰਿਕਾਰਡਿੰਗ ਪਾਤੀ, ਸਿਰਫ ਆਪਣੇ ਮਤਲਬ ਦੀ, ਜਿਹੜੇ ਕਿ ਆਪਣੇ ਭੈਣ ਭਰਾਵਾਂ ਤੱਕ, ਆਪਣੇ ਪੇਜ ਨਾਲ ਭੈਣ ਭਰਾ ਜੁੜੇ ਹੁੰਦੇ ਨੇ, ਉਹਨਾਂ ਨੂੰ ਸੁਣਾਉਣ ਤੱਕ, ਸਿਰਫ ਵਾਹ ਵਾਹ ਖੱਟਣ ਵਾਸਤੇ ਕਿ ਹਾਂ ਯਾਰ, ਦਵਿੰਦਰ ਨੇ ਕਿਹਾ ਸੀ ਤੁਹਾਡੇ ਕੋਲ ਨੰਬਰ ਹੈ, ਮੈਨੂੰ ਕਰੋ ਫੋਨ, ਤੇ ਮੈਂ ਕਰ ਲਿਆ। ਤੇ ਹੁਣ ਦੁਬਾਰਾ ਕਿਤੇ ਉਹਦੇ 'ਚ ਮੈਂ ਕਮੈਂਟ ਪੜ੍ਹੇ, ਦੋ ਚਾਰ ਭੈਣ ਭਰਾ ਕਹਿ ਰਹੇ ਸੀ, ਲੈ ਹੁਣ ਨਹੀਂ ਲੱਗਦਾ ਮਖੂ ਨੂੰ ਫੋਨ ਕਰਦਾ, ਹੁਣ ਤੇ ਦਵਿੰਦਰ ਨੂੰ ਗੱਲ ਨਹੀਂ ਆਉਣ ਡਈ, ਉਹ ਆ ਤੇ ਜੇ ਆ। ਉਹ ਗੁਰ ਭਾਈ ਆ, ਵੱਡਾ ਵਾ ਮੇਰੇ ਤੋਂ, ਸਤਿਕਾਰ ਤੇ ਕਰਨ ਵਾਲਾ ਬਣਦਾ।
ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਹੁਣ ਮੈਂ ਉਹਨੂੰ ਗਾਲਾਂ ਕੱਢਣ ਲੱਗ ਪਿਆ ਜੇ ਮੈਨੂੰ ਗਾਲਾਂ ਕੱਢੇ। ਜਿੱਦਾਂ ਦਾ ਚੱਲ ਕਹੂਗਾ ਅਗਲੇ ਨੂੰ ਉਦਾਂ ਦਾ ਜਵਾਬ ਮਿਲੂਗਾ। ਹੁਣ ਉਹਦੇ ਵਿੱਚ ਜਿਹੜੀ ਗੱਲ ਰੱਖਣ ਵਾਲੀ ਸੀ ਵੀ ਜੇ ਤੂੰ ਸੰਗਤ ਸਾਹਮਣੇ ਮੇਰੇ ਭਰਾ ਗੱਲ ਰੱਖ ਹੀ ਰਿਹਾ, ਜਾਣਕਾਰੀ ਰੱਖ ਹੀ ਰਿਹਾ ਵਾ, ਤੇ ਸਿੱਧੀ ਤੇ ਸਪਸ਼ਟ ਰੱਖੋ, ਹਨਾ। ਗੱਲ ਕਿੱਥੋਂ ਸ਼ੁਰੂ ਹੋਈ ਆ? ਗਾਲਾਂ ਤੋਂ। ਹੁਣ ਮੈਂ ਇੱਕ ਸਵਾਲ ਦਾ, ਪਹਿਲਾਂ ਤੁਸੀਂ ਨਾ ਰਿਕਾਰਡਿੰਗ ਸੁਣ ਲਓ ਜਿਹੜੀ ਉਹ ਮੇਰੇ ਭਰਾ ਨੇ ਪਾਈ ਨਹੀਂ, ਤੇ ਚੰਗੇ ਵੇਲੇ ਉਹ ਵੀਰ ਦੀ ਰਿਕਾਰਡਿੰਗ ਮਖੂ ਦੀ ਮੈਂ ਕੀਤੀ ਸੀ। ਹੁਣ ਮੈਨੂੰ ਵੀ ਆਦਤ ਪੈ ਗਈ ਨਾ, ਹੁਣ ਉਹਨਾਂ ਨੇ ਆਪਣੇ ਮਤਲਬ ਨਾਲ ਕੱਟ ਕੇ ਉਨੀ ਕੁ ਚਲਾਤੀ, ਜਿਹੜੀ ਦੁਨੀਆ ਤੱਕ ਚੀਜ਼ ਪਹੁੰਚਾਉਣ ਵਾਲੀ ਸੀ ਉਹ ਤੇ ਪਹੁੰਚਾਈ ਨਹੀਂ। ਉਹਦਾ ਕਾਰਨ ਇਹ ਆ ਵੀ ਮਖੂ ਜੀ, ਤੁਸੀਂ ਫਿਰ ਕੌਮ ਦੇ ਸਾਥ ਨਹੀਂ ਦੇ ਰਹੇ, ਤੁਸੀਂ ਆਪਣੀ ਜਾਤ ਦਾ ਸਾਥ ਦੇ ਰਹੇ ਹੋ। ਤੁਹਾਨੂੰ ਕੌਮ ਬਾਅਦ ਚੋਂ ਪਿਆਰੀ ਆ, ਪਹਿਲਾਂ ਤੁਹਾਨੂੰ ਜਾਤ ਪਿਆਰੀ ਹੈ। ਸਿੱਖ ਨੂੰ ਪਹਿਲਾਂ ਕੌਮ ਪਿਆਰੀ ਹੋਣੀ ਚਾਹੀਦੀ ਹੈ। ਠੀਕ ਹੈ, ਹੁਣ ਸੁਣੋ ਫਿਰ, ਆਹ ਸੁਣੋ, ਆਹ ਰਿਕਾਰਡਿੰਗ, ਇੱਕ ਪਾਰਟ ਤੁਹਾਨੂੰ, ਰਿਕਾਰਡਿੰਗ ਤੇ ਬਹੁਤ ਵੱਡੀ ਹੈ, ਮੈਂ ਪਾਰਟ ਸੁਣਾਉਣ ਲੱਗਾ ਤੁਹਾਨੂੰ।
ਆਪਣੇ ਇੰਟਰਵਿਊ ਦੇ ਵਿੱਚ ਮਖੂ ਸਾਹਿਬ ਇਹ ਗੱਲ ਕਹੀ ਸੀ ਕਿ ਇੱਕ ਨਾ ਅਵੀ ਸੰਧੂ ਮੁੰਡਾ ਵਾ ਕੋਈ।
ਹਾਂ।
ਉਹਨੇ ਹੀ ਕਾਲ ਦਿੱਤੀ ਸੀ, ਜਿਹਦੇ ਤੇ ਸਾਰੇ ਭੈਣ ਭਰਾ ਪਾਏ ਆ।
ਹਾਂ।
ਤੁਸੀਂ ਕਿਹਾ ਸੀ ਨਾ?
ਹਾਂ, ਹਾਂ।
ਮੇਰੇ ਖਿਆਲ ਨਾਲ ਤੁਹਾਡੀ ਰਿਕਾਰਡਿੰਗ ਚੱਲਦੀ ਹੋਏਗੀ।
ਹਾਂ।
ਆਹ ਸੰਗਤ ਨੂੰ ਇੱਕ ਚੀਜ਼ ਸੁਣਾਇਓ।
ਹਾਂ।
ਜੇ ਜੱਟ ਮੇਰਾ ਸਾਥ ਦੇਣ ਤੇ ਮੈਂ ਜਮਾਰੇ ਦੀਆਂ ਜਨਾਨੀਆਂ ਨੂੰ ਮੈਂ ਨੰਗੀਆਂ ਕਰਕੇ ਸੜਕ ਤੇ ਨਚਾਵਾਂ।
ਹਾਂ।
ਪੰਡ ਪਿੱਛੇ ਬਹੁਤ ਇਰਾਦਾ ਰੱਖਿਆ, ਹੁਣ ਜਿੰਨੇ ਖੜੀ ਕਰਨੀ ਆ, ਅੱਗੇ ਆ ਕੇ ਖੜੀ ਕਰ ਲਓ ਕਿ ਅਸੀਂ ਤੇ ਮਾਂ
ਹਾਂ।
ਇਹਦੇ ਬਾਰੇ ਕੀ ਵਿਚਾਰ ਆ?
ਕਿਹਨਾਂ ਦੀ ਆਵਾਜ਼ ਆ?
ਅਵੀ ਸੰਧੂ ਦੀ।
ਅਵੀ ਸਿੱਧੂ ਦੀ ਕਨਫਰਮ ਆ?
ਆਹ ਤੁਹਾਡੇ ਸਾਹਮਣੇ ਆ, ਵੀਡੀਓ ਤੇ ਬਣੀ ਅਵੀ ਸਿੱਧੂ ਦਾ ਨੰਬਰ ਤਾਂ ਤੁਹਾਨੂੰ WhatsApp
ਦੇਖੋ, ਦੋ ਗੱਲਾਂ ਬੜੀਆਂ ਕਲੀਅਰ, ਦੋ ਗੱਲਾਂ ਬੜੀਆਂ ਕਲੀਅਰ ਨੇ, ਠੀਕ ਹੈ ਜੀ। ਮੈਂ ਤੇ ਸਪਸ਼ਟ ਰੂਪ ਦੇ ਵਿੱਚ ਇੱਥੋਂ ਤੱਕ ਪਹਿਲੇ ਦਿਨ ਦੀ ਵੀਡੀਓ ਦੇਖੋ ਜਿਹੜੀ ਪਹਿਲੇ ਦਿਨ ਪਾਈ ਹੈ।
ਦੇਖੋ, ਗੱਲ
ਵਾਲੇ ਪਾਸਿਓਂ ਐਸਸੀ ਸਮਾਜ ਦੀਆਂ ਧੀਆਂ ਭੈਣਾਂ
ਇਹ ਗੱਲਾਂ ਸੁਭਾਵਿਕ ਆ। ਤੁਸੀਂ ਪਤਾ ਕੀ ਚੱਕਰ ਆ, ਇਹ ਵੇਖੋ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਬੰਦੇ ਦਾ ਕੋਈ ਦੋਸ਼ ਸਾਹਮਣੇ ਆ ਜਾਂਦਾ ਨਾ, ਉਦੋਂ ਬਾਅਦ ਪਤਾ ਕੀ ਕਰਦੇ ਨੇ, ਇਹ ਬਿਲਕੁਲ ਕਲੀਅਰ ਆ, ਫਲਾਣੇ ਬੰਦੇ ਦੀ ਆਵਾਜ਼ ਆ, ਇਹ ਟੈਸਟ ਕਰਾਇਆ, ਤੁਹਾਨੂੰ ਪਤਾ ਹੈ।
ਇਹਦਾ ਮਤਲਬ ਤੁਸੀਂ ਮੇਰੇ ਤੇ ਦੋਸ਼ ਲਾ ਰਹੇ ਹੋ।
ਨਹੀਂ, ਨਹੀਂ, ਤੁਹਾਡੇ ਦੋਸ਼ ਨਹੀਂ ਮੈਂ ਲਾ ਰਿਹਾ।
ਮੈਂ ਤਾਂ ਪਹਿਲੇ ਦਿਨ ਦੀ ਵੀਡੀਓ ਸੁਣੋ ਤੇ ਮੈਂ ਕੀ ਕਿਹਾ, ਮੈਂ ਕਿਹਾ ਜੱਟਾਂ ਵਾਲੇ ਪਾਸੇ ਐਸਸੀ ਸਮਾਜ ਦੀਆਂ ਧੀਆਂ ਨੂੰ ਕਰਦਾ ਸੀ, ਉਹਦੇ ਵੀ ਵਿਰੁੱਧ ਹਾਂ। ਐਸਸੀ ਸਮਾਜ ਵਿੱਚ ਜੱਟਾਂ ਦੀਆਂ ਕਰਦਾ ਸੀ, ਉਹਦੇ ਵੀ ਵਿਰੁੱਧ ਹਾਂ।
ਮੈਂ ਕਹਿੰਦਾ ਮੇਰੀ ਗੱਲ ਸੁਣੋ ਨਾ ਜੀ, ਸੁਣ ਲਓ। ਇਹਦੇ ਚ ਕਰਦੇ ਆ ਵੀ ਵੇਖੋ, ਕੋਈ ਗੱਲ ਨਹੀਂ ਜੀ, ਆਪਾਂ ਇਹਦੀ ਜਿਹੜੀ ਨਾ ਇਹਦਾ ਟੈਸਟ ਕਰ ਲੈਂਦੇ ਆ, ਉਹ ਕਰਦੇ ਜੀ ਕਰਦੇ। ਹੁਣ ਭਾਵੇਂ ਜਿੱਦਾਂ ਮਰਜ਼ੀ ਕਿਹਾ ਵਾ, ਅਖੀਰ ਐਸੇ ਬੰਦੇ ਦੀ ਫਿਰ ਇਹਦੀਆਂ ਆਈਡੀਆਂ ਬਣੀਆਂ।
ਜਿਹੜੀ ਆਹ ਤੇ ਤੁਸੀਂ ਰਿਕਾਰਡਿੰਗ ਮੈਨੂੰ ਸੁਣਾਈ, ਦੇਖੋ ਮੈਂ ਅੱਜ ਵੀ ਕਹਿਣਾ ਵਾਂ, ਜਿਹੜੀ ਗਲਤ ਗੱਲ ਹੈ ਮੈਂ ਤੇ ਸ਼ੋਕ ਵਜਾ ਕੇ ਕਹਿਣਾ ਕਿ ਗਲਤ ਹੈ। ਉਹ ਭਾਵੇਂ ਕਿਸੇ ਨੇ ਕੀਤੀ ਹੋਵੇ,
ਇੱਕ ਮਿੰਟ, ਚਲੋ, ਇੱਕ ਮਿੰਟ ਭਾਜੀ, ਇੱਕ ਮਿੰਟ, ਇਹ ਤਾਂ ਹੋ ਗਿਆ। ਹੁਣ ਉਧਰ ਦਵਿੰਦਰ ਸਿੰਘ ਨੇ ਜਿਹੜਾ ਵਾ ਉਹ ਇੱਕ ਵਾਰੀ ਕਹਿ ਦਿੱਤਾ, ਠੀਕ ਹੈ, ਇਸੇ ਵੀਰ ਦੀ ਆਈਡੀ ਤੇ ਅਵੀ ਸਿੱਧੂ ਦੀ, ਇਹਨੇ ਪਤਾ ਕੀ ਲਿਖ ਕੇ ਭੇਜਿਆ ਵਾ, ਹੁਣ ਮੈਂ ਤੁਹਾਨੂੰ ਸੁਣਾ ਦਿੰਦਾ, ਉਹ ਵੀ ਮੇਰੇ ਭਰਾ ਚੰਗੀ ਤਰ੍ਹਾਂ ਸੁਣ ਲਓ, ਮਤਲਬ ਮੈਂ ਤੁਹਾਨੂੰ ਸੁਣਾ ਦਿੰਦਾ ਪੜ੍ਹ ਕੇ। ਉਹਨੇ ਵੀਰ ਨੇ ਪੋਸਟ ਪਾ ਕੇ ਰੱਖੀ ਹੋਈ ਹੈ, ਤੇ ਉਹਦੇ ਵਿੱਚ ਵੀ ਮੇਰੀਆਂ ਵੇਖੋ ਜੀ ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਉਹਨਾਂ ਦਾ ਕੀ ਕਸੂਰ ਆ? ਮੈਂ ਤਾਂ ਕਿਸੇ ਨੂੰ ਮਾੜਾ ਨਹੀਂ ਕਿਹਾ, ਮੈਂ ਤਾਂ ਕਿਸੇ ਜੱਟ ਕਮਿਊਨਿਟੀ ਦੀ ਧੀ ਭੈਣ ਨੂੰ ਗਾਲ ਤਾਂ ਨਹੀਂ ਕੱਢੀ ਨਾ ਮੈਂ ਕਿਸੇ ਨੂੰ ਮਾੜੀ ਚੰਗੀ।
ਜੇ ਤਾਂ ਮੈਂ ਕੱਢੀ ਹੋਵੇ ਤੇ ਫਿਰ ਮੈਂ ਵੀ ਗਾਲਾਂ ਖਾਣ ਦਾ ਜਿਹੜਾ ਹੱਕਦਾਰ ਆ, ਹਨਾ? ਤੇ ਇਹ ਵੀ ਮੇਰੇ ਭਰਾ ਨੇ ਪਤਾ ਕੀ ਆ, ਅਸੀਂ ਸ਼ਹੀਦੀ ਦੇਣਾ ਕਰਕੇ ਚੁੱਪ ਆ ਤੇ ਕਈ ਘੀ ਦੀ ਗੁੱਦੀ 'ਚ ਗੁੱਲ ਲੈਣੀ ਦੇ ਆਪ ਹੀ ਸੰਤ ਸਿਪਾਹੀ ਬਣੇ ਚਵਲਾਂ ਮਾਰੀ ਜਾਂਦੇ ਆ। ਲਾਲੀ ਤਰਨ ਤਾਰਨ ਤੇ ਦੀਪ ਖਾਲਸੇ ਵੀਰ ਦੀ ਸਪੋਰਟ ਠੋਕ ਕੇ ਕਰੋ ਜੱਟੋ, ਫੇਰ ਕੇ ਦਾੜ੍ਹੀ ਤੇ ਹੱਥ ਤੇ ਆਪਣੇ ਆਪ ਨੂੰ ਅਰਜਨ ਵੈਲੀ ਨਾ ਸਮਝ ਦਵਿੰਦਰਾ। ਇਹ ਦੱਸੋ, ਦਵਿੰਦਰ ਸਿੰਘ ਦਾ ਕੀ ਗੁਨਾਹ ਹੋ ਗਿਆ ਕਿ ਆਪਣੇ ਸਾਰੇ ਭੈਣ ਭਰਾਵਾਂ ਨੇ ਕਰਨ ਦੀ ਗੱਲ ਕਰਨ ਡਏ ਆ? ਇਹਦੇ 'ਚ ਮੇਰੀ ਧੀ ਦਾ
ਤੁਸੀਂ ਉਦੋਂ ਕਰਨ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਸੁਣਾਵਾਂ। ਜੇ ਤੁਸੀਂ ਇਨ ਕਰਨ ਦੀ ਗੱਲ ਕੀਤੀ ਹੁੰਦੀ, ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ।
ਤੇ ਨਹੀਂ, ਪਰ ਮੈਂ ਕਿਉਂ ਕਰਦਾ?
ਤੁਸੀਂ ਇਨ ਕਰਨ ਦੀ ਗੱਲ ਕੀਤੀ ਹੁੰਦੀ, ਮੈਂ ਸ਼ਾਬਾਸ਼ ਦਿੰਦਾ।
ਨਹੀਂ, ਤੁਹਾਨੂੰ ਮੇਰੀ ਵੀਡੀਓ ਵਿੱਚ ਸਿਰਫ ਆਪਣੇ ਬਾਰੇ ਬੋਲਿਆ ਉਹ ਦਿਖਿਆ, ਬਾਕੀ ਜਿਹੜੀ ਮੈਂ ਗੱਲ ਕੀਤੀ ਆ, ਉਹ ਤੁਹਾਨੂੰ ਇੱਕ ਵਾਰੀ ਗੱਲ ਨਹੀਂ ਸੁਣੀ ਜਾਂ ਸੁਣਦਾ ਕਦੇ ਮਤਲਬ ਬਣਾਇਆ ਹੀ ਨਹੀਂ ਮੂਡ, ਕੋਈ ਸੁਣਨਾ ਹੀ ਨਹੀਂ ਜਾਂ ਸੁਣ ਕੇ ਵੀ
ਉਹ ਵੀਰ ਮੇਰੇ, ਵੀਰ ਮੇਰੇ, ਜਿਹੜੇ ਹੁਣ ਟਰੈਕ ਤੇ ਹੁਣ ਤੁਸੀਂ ਜਾਣ ਲੱਗੇ ਹੋ ਨਾ, ਇਹ ਟਰੈਕ ਮੈਂ ਸਾਰੇ ਲੰਘ ਆਇਆ ਵਾਂ।
ਹਾਂਜੀ। ਭਾਈ ਸਾਹਿਬ ਜੀ, ਇਹ ਪਹਿਲਾਂ ਵੀ ਕੰਮ ਕਰੋ, ਮੇਰੀ ਗੱਲ ਸੁਣੋ, ਇਹ ਲੰਘਣ ਲੰਘਾਉਣ ਦੀ ਗੱਲ ਨਹੀਂ ਆ।
ਦੱਸੋ।
ਇਹ ਲੰਘਣ ਲੰਘਾਉਣ ਦੀ ਗੱਲ ਨਹੀਂ ਆ। ਇੱਥੇ ਜਦੋਂ ਜਾਗੋ ਉਦੋਂ ਹੋਏਗਾ। ਇੱਥੇ ਜਦੋਂ ਜਾਗੋ ਉਦੋਂ ਹੋਏਗਾ। ਇਲੈਕਸ਼ਨ ਦਾ ਇਲੈਕਸ਼ਨ ਪਰ ਹੁੰਦਾ ਹੀ ਹੈ।
ਸੁਣਨੀ ਨਹੀਂ ਤੁਸੀਂ।
ਨਹੀਂ, ਨਹੀਂ, ਮੈਂ ਸੁਣਨ ਆ ਨਹੀਂ ਰਿਹਾ, ਕਿਉਂਕਿ ਤੁਸੀਂ ਤਾਂ ਸੁਣਨ ਆਉਣਾ ਚਾਹੁੰਦੇ ਨਹੀਂ।
ਵੀ ਕਿਸੇ ਦੀ ਧੀ ਭੈਣ ਨੂੰ ਟਾਰਗੇਟ ਕਰੇਗਾ, ਹਰਪ੍ਰੀਤ ਸਿੰਘ ਮੱਖੂ ਉਹਦਾ ਵਿਰੋਧੀ ਹੈ।
ਪਰ ਵਿਰੋਧੀ ਨਾ ਹੋਏਗਾ, ਪਰ ਕਰੋ ਵਿਰੋਧ ਫਿਰ।
ਅਵੀ ਸਿੱਧੂ ਵੀ, ਜੇ ਅਵੀ ਸਿੱਧੂ ਵੀ ਤੁਹਾਡੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰੇਗਾ, ਤੇ ਤੁਹਾਡੀਆਂ ਧੀਆਂ ਭੈਣਾਂ ਮੇਰੀਆਂ ਧੀਆਂ ਭੈਣਾਂ ਨੇ।
ਮੇਰੇ 3 ਸਾਲ ਦੇ ਬੱਚੇ, 7 ਸਾਲ ਦੇ ਬੱਚੇ, ਉਹਨੇ ਕੀ ਵਿਗਾੜਤਾ? ਜੇ ਮੇਰੀ ਧੀ ਨੂੰ ਲਿਆ ਬੋਲਣਾ, ਮੈਂ ਤਾਂ ਕੀ ਵਿਗਾੜਾ? ਮੈਂ ਇਹਦੀ ਭੈਣ ਨੂੰ ਗਾਲ ਕੱਢੀ ਆ, ਮੈਂ ਇਹਦੀ ਮਾਂ ਨੂੰ ਗਾਲ ਕੱਢੀ ਆ, ਮੈਂ ਇਹਦੇ ਪਰਿਵਾਰ ਨੂੰ ਗਾਲ ਕੱਢੀ ਆ।
ਬੱਚੀਆਂ ਨੇ
ਇਹ ਮੇਰੀ ਧੀ ਨੂੰ ਕੌਣ ਹੁੰਦਾ ਗਾਲ ਟਾਰਗੇਟ ਕਰਨ ਵਾਲਾ? ਦੱਸੋ ਪਹਿਲਾਂ ਮੈਨੂੰ ਗੱਲ ਦਾ ਜਵਾਬ। ਮੈਂ ਤਾਂ ਕਿਸੇ ਦੀ ਧੀ ਭੈਣ ਨੂੰ ਕਦੇ ਮਾੜਾ ਬੋਲਿਆ ਹੀ ਨਹੀਂ।
ਠੀਕ ਹੈ ਜੀ, ਇਹ ਅੱਧਾ ਪਾਰਟ ਹੋ ਗਿਆ। ਹੁਣ ਮੱਖੂ ਸਾਹਿਬ ਨੇ ਇਹ 'ਚ ਇੱਕ ਗੱਲ ਕਹੀ ਹੈ ਕਿ ਜੇ ਅਵੀ ਸਿੱਧੂ ਵੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਵਾ ਤੇ ਮੈਂ ਵੀ ਉਹਦਾ ਵਿਰੋਧ ਕਰੂੰਗਾ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਅਸੀਂ ਵੀ ਮੰਨਦੇ ਹਾਂ। ਚਲੋ ਚੰਗੀ ਗੱਲ ਉਹ ਮੰਨਣ ਡਏ ਨੇ। ਹੁਣ ਸੰਗਤ ਜੀ ਮੈਨੂੰ ਮਾਫ ਕਰਨਾ, ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਦੂੰਗਾ, ਪੜ੍ਹ ਤੁਸੀਂ ਆਪੇ ਲਿਓ। ਜੇ ਕਿਸੇ ਭੈਣ ਭਰਾ ਨੂੰ ਚਾਹੀਦੀਆਂ ਹੋਣਗੀਆਂ ਤਾਂ ਮੈਂ ਉਹ ਸਾਰੀਆਂ ਨੂੰ WhatsApp share ਕਰ ਦੂੰਗਾ, ਜਾਂ ਇੱਕ ID ਦੇ ਦੇਣ ਲੱਗਾ ਵਾਂ, ਉਹ ID ਤੇ ਹੋ ਸਕਦਾ ਵਾ ਤੁਹਾਨੂੰ ਉਹ ਚੀਜ਼ਾਂ ਮਿਲ ਜਾਣ, ਜਾਂ ਆਹ ਮੇਰੀ ਵੀਡੀਓ ਤੋਂ ਬਾਅਦ ਉਹ ਪੋਸਟਾਂ ਡਿਲੀਟ ਹੋ ਜਾਣ। ਇਸ ਤੋਂ ਪਹਿਲਾਂ ਹੀ ਮੈਂ ਸਾਰੀ ਜਿਹੜੀ ਨਾ ਉਹਨੂੰ ਇੱਕ ਫਾਈਲ ਦੇ ਰੂਪ ਦੇ ਵਿੱਚ ਕਵਰ ਕਰ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਤੇ ਆਹ ਵੇਖੋ ਜੀ, ਇਹਨਾਂ ਨੇ ਆਈਡੀਆਂ ਜਿਹੜੀਆਂ ਬਣਾਈਆਂ ਕਿਸ ਨਾਂ ਦੇ ਉੱਤੇ ਆ, ਚੂੜਿਆਂ ਦਾ ਜਵਾਈ ID ਨਾਂ ਬਣਾਈ ਹੋਈ ਆ। ਇਹ ਮੇਰੇ ਭਰਾ ਦੇ ਉੱਤੇ ਫੋਟੋ ਲੱਗੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਕੁਝ ਇਹੋ ਜਿਹੇ ਆਪੱਤੀਜਨਕ ਸ਼ਬਦ ਜਿਹੜੇ ਨੇ ਲਿਖੇ ਗਏ ਨੇ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਸਾਰੇ ਭਾਈਚਾਰੇ ਨੂੰ ਲੈ ਕੇ ਕਿ ਮੈਂ ਤੁਹਾਨੂੰ ਉਹ ਐਕਸਪਲੇਨ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ ਤੁਹਾਨੂੰ ਮੈਂ। ਮੇਰੀ ਹੋ ਸਕਦਾ ਵਾ ਬੋਲਣ ਲੱਗਿਆਂ ਨਾ ਜਿਹੜੀ ਆਵਾਜ਼ ਜਿਹੜੀ ਆ ਉਹ ਲਟਖਟਾਵੇ। ਤੇ ਇੱਕ ਮਿੰਟ ਕੋਸ਼ਿਸ਼ ਕਰਨਾ ਮੈਂ ਕਿ ਜੇ ਮੈਨੂੰ ਉਹਦੇ ਚ ਕੋਈ ਚੀਜ਼ ਲੱਭ ਜੇ ਤਾਂ ਮੈਂ ਤੁਹਾਨੂੰ ਇਹਦੇ ਚ ਵੀ ਤੁਹਾਨੂੰ ਸੁਣਾ ਦੇਣਾ ਤੁਹਾਨੂੰ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰ ਸੁਣਾ ਦਾਂਗਾ।
ਸਭ ਤੋਂ ਪਹਿਲਾਂ ਜਦੋਂ ਖਾੜਕੂ ਲਹਿਰ ਚੱਲੀ ਸੀ, ਉਸ ਸਮੇਂ ਵੀ ਜਦੋਂ ਆਹ ਚੂੜ੍ਹੇ ਮਜ਼੍ਹਬੀ ਲਹਿਰ ਵਿੱਚ ਆਏ ਸੀ ਤੇ ਇਹਨਾਂ ਲਹਿਰ ਖਰਾਬ ਕੀਤੀ ਸੀ, ਗੰਦੀ ਕੌਮ ਹੈ। ਇਹ ਪੋਸਟਾਂ ਪਾਈਆਂ ਜਾ ਰਹੀਆਂ। ਸਵੇਰੇ ਸਵੇਰੇ ਉੱਠਦਿਆਂ ਸਾਰ ਈ ਪੋਸਟ ਪਾ ਦਿੰਦੇ ਆ, ਚੂੜ੍ਹੀ ਹਾਜ਼ਰ ਹੋ, ਜਿਵੇਂ ਰਾਜ ਦਰਬਾਰ ਲੱਗਾ ਹੁੰਦਾ। ਇਹ ਵੱਡੇ ਜਿਹੜੇ ਸਾਡੇ ਖਾਲਸਤਾਨ ਦੀ ਸੋਚ ਰੱਖਦੇ ਆ, ਜਿਹੜੇ ਆਪਣੇ ਆਪ ਨੂੰ ਖਾਲਸੀ ਸੋਚ ਰੱਖਦੇ ਆ, ਇਹ ਉਹਨਾਂ ਭੈਣ ਭਰਾਵਾਂ ਦੀ ਔਕਾਤ ਤੁਹਾਨੂੰ ਦਿਖਾ ਰਿਹਾ ਵਾਂ ਕਿ ਉਹਨਾਂ ਦਾ ਨਜ਼ਰੀਆ ਗਰੀਬ ਪਰਿਵਾਰ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਕਿੰਨਾ ਦਾ। ਇਹ ਤਾਂ ਸ਼ੁਰੂਆਤ, ਅੱਗੇ ਸੁਣੋ। ਬਜ਼ੁਰਗ ਦੀ ਫੋਟੋ ਪਾਈ ਹੈ, ਆ ਦੇਖੋ, ਠੀਕ ਆ, ਉੱਤੇ ਲਿਖਿਆ ਵਾ ਸਭ ਮਜ਼੍ਹਬੀ ਕੌਮ ਨੂੰ, ਸਭ ਮਜ਼੍ਹਬੀ ਕੌਮ ਨੂੰ, ਯਾਨੀ ਕਿ ਸਾਰੀ ਮਜ਼੍ਹਬੀ ਕੌਮ ਨੂੰ, ਸਭ ਸਾਰੇ ਆ ਜਾਂਦੇ ਨੇ। ਸਭ ਮਜ਼੍ਹਬੀ ਕੌਮ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬਾਪੂ ਮੋਟਰ ਤੇ ਆ ਤੇ ਆਪੋ ਆਪਣੀ ਨੂੰ ਘਰ ਹੀ ਰੱਖਣਾ, ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਕਿਸੇ ਦੀ ਕੋਈ, ਜੇਕਰ ਕੋਈ ਕਾਰਵਾਈ ਕਰ ਦਿੱਤੀ ਬਾਪੂ ਨੇ ਤੇ ਜਿੱਦਾਂ ਕਿਸੇ ਨੇ ਬਾਪੂ ਦੀ ਕਾਰਵਾਈ ਕਰਤੀ, ਫਿਰ ਬਜ਼ੁਰਗ ਸਾਡੀਆਂ ਮਾਵਾਂ ਗਰੀਬ ਘਰਾਂ ਦੀਆਂ ਜਿਹੜੀਆਂ ਵਿਚਾਰੀਆਂ ਪਿੰਡਾਂ 'ਚ ਪੱਠੇ ਪੁੱਠੇ ਲੈਣ ਜਾਂਦੀਆਂ ਨੇ, ਚੋਰੀ ਉਹਨਾਂ ਦੀ ਫੋਟੋ ਮਗਰੋਂ ਖਿੱਚੀ ਹੈ, ਚੋਰੀ ਫੋਟੋ ਖਿੱਚ ਕੇ ਨਾਲ ਲਿਖਿਆ ਉੱਤੇ ਜੀ, ਸਾਡੇ ਬਾਪੂ ਦੇ ਮਜ਼ੇ ਪੱਠਿਆਂ ਦੀ ਪੰਡ ਬਦਲੇ ਦੋ ਦੋ, ਨਾਲ ਠੰਡ ਦਾ ਮਜ਼ਾ ਲਈ ਜਾਂਦਾ ਹੈ ਤੇ ਚੂੜ੍ਹੀਆਂ ਆਈਆਂ ਸੀ ਅੱਜ ਮੋਟਰ ਤੇ, ਨਾਲ ਦੰਦ ਕੱਢ ਕੇ। ਆ ਵੇਖ ਲਓ, ਇਹ ਆ ਵੇਖੋ। ਹੋਰ ਸੁਣੋ ਅੱਗੇ। ਮੈਂ ਚਾਹੁੰਦਾ ਨਹੀਂ ਸੀ ਕਿ ਚਲੋ ਇਸ ਮਸਲੇ 'ਚ ਪਾਵਾਂ, ਮੈਂ ਇਹ ਜਾਤ ਪਾਤ ਦੇ ਮਸਲੇ ਨੂੰ ਉਛਾਲਣਾ ਚਾਹੁੰਦਾ ਨਹੀਂ, ਪਰ ਦੁਨੀਆ ਸਾਹਮਣੇ ਸੱਚ ਵੀ ਤੇ ਆਵੇ ਯਾਰ। ਮੈਂ ਦੱਸਣਾ ਚਾਹੁੰਦਾ ਵਾਂ ਵੀ ਮਜ਼੍ਹਬੀ ਸਿੱਖ ਸਾਰੇ ਮਾੜੇ ਤਾਂ ਨਹੀਂ ਯਾਰ। ਤੁਸੀਂ ਸਾਰੀ ਕੌਮ ਦੇ ਨੂੰ ਟਾਰਗੇਟ ਤੁਸੀਂ ਕਰ ਰਹੇ ਹੋ। ਜਿਹੜਾ ਕਰਦਾ ਉਹ ਭਰੇਗਾ, ਪਰ ਸਾਰੇ ਕਿਉਂ ਮਾੜੇ? ਸਾਰੀਆਂ ਧੀਆਂ ਭੈਣਾਂ ਨੂੰ ਤੁਸੀਂ ਕੌਣ ਹੁੰਦੇ ਮਾੜਾ ਕਹਿਣ ਵਾਲੇ? ਅੱਗੇ ਸੁਣੋ। ਹਰ ਵਾਰੀ ਜੱਟ ਹੀ ਕਿਉਂ ਬਦਨਾਮ ਕੀਤਾ ਜਾਂਦਾ ਚੂੜ੍ਹੀਆਂ ਦੇ ਨਾਲ? ਆ ਸੁਣ ਲਓ, ਆ ਵੇਖੋ। ਠੀਕ ਹੈ, ਅੱਗੇ ਆ ਜਾਓ। ਦਿਲ ਲੈ ਗਈ ਮਜ਼੍ਹਬਣ ਵੱਡੇ ਵਿਹੜੇ ਵਾਲਿਆਂ ਦੀ। ਆ ਵੱਡੇ ਵਿਹੜੇ ਵਾਲਿਆਂ ਦਾ, ਆ ਵੇਖ ਲਓ, ਛੋਟੇ ਵਿਹੜੇ ਵਾਲਿਆਂ ਦੀ ਸੋਚ ਵੇਖੋ ਤੁਸੀਂ, ਸਾਡੀ ਭੈਣਾਂ ਦੇ ਖਿਲਾਫ ਇਹਨਾਂ ਦੀ ਸੋਚ ਕਿੱਦਾਂ ਦੀ ਹੈ, ਤੁਸੀਂ ਵੇਖ ਲਓ ਤੁਸੀਂ ਹੁਣ। ਅੱਗੇ ਆ ਜਾਓ। ਹੁਣ ਮੈਂ ਸ਼ਬਦ ਵਿੱਚੋਂ ਨਾ ਮੈਂ ਡੈਸ਼ ਪਾ ਦੂੰਗਾ, ਸਮਝ ਆਇਓ ਤੁਸੀਂ ਆਪੇ ਹੀ ਕਿ ਇਹੋ ਜਿਹੀ ਮੈਂ ਸਾਹਮਣੇ ਬੋਲ ਨਹੀਂ ਸਕਦਾ ਤੇ ਲਿਖਣ ਦੀ ਹਿੰਮਤ ਵੇਖੋ ਤੁਸੀਂ ਇਹਨਾਂ ਦੀ। ਠੰਡ ਲੱਗਦੀ ਹੋਵੇ ਤੇ ਮੋਟਰ ਤੇ ਚੂੜ੍ਹੀ ਲਿਆ ਕੇ ਡੈਸ਼ ਮਾਰੋ, ਠੰਡ ਨਹੀਂ ਲੱਗੂਗੀ, ਇਹ ਅਜਮਾਇਆ ਮੈਂ ਪੱਕਾ ਨੁਸਖਾ। ਠੰਡ ਲੱਗਦੀ ਹੋਵੇ ਤੇ ਮੋਟਰ ਤੇ ਚੂੜ੍ਹੀ ਲਿਆ ਕੇ ਡੈਸ਼ ਮਾਰੋ, ਠੰਡ ਨਹੀਂ ਲੱਗੂ, ਇਹ ਅਜਮਾਇਆ ਪੱਕਾ ਨੁਸਖਾ ਵਾ। ਆ ਲਓ, ਪੜ੍ਹ ਲਓ ਡੈਸ਼ ਕੀ ਹੈ।
ਇਹ ਆ ਜੀ, ਆ ਪੜ੍ਹ ਲਓ। ਇਹ ਸਾਡੇ ਸੂਝਵਾਨ ਜੇਹੜੇ ਸਾਡੇ ਚਲ ਗਏ ਨਾ, ਉਹਨਾਂ ਦੀ ਸੋਚ ਆ ਜਿਹੜੀ ਖਾਲਸਾਈ ਸੋਚ ਰੱਖਦੇ ਨੇ, ਜਿਹੜਾ ਖਾਲਸਾ ਰਾਜ ਪੈਦਾ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ ਮੇਰੇ ਭਰਾਵਾ, ਸਿੱਖੀ ਇਹਨਾਂ ਦੇ ਮੋਢਿਆਂ ਤੇ ਅੜੀ ਆ। ਸਿੱਖੀ ਦੇ ਵੱਡੇ ਥੰਮ੍ਹ ਮੈਂ ਕਹਿਨਾ ਵਾਂ। ਉਹਨਾਂ ਦੀ ਸੋਚ ਵੇਖ ਲਓ ਕਿ ਪੰਜਾਬ ਚੋਂ ਬਾਹਰ ਜਾ ਕੇ ਪੰਜਾਬ ਦੀਆਂ ਧੀਆਂ ਭੈਣਾਂ ਦੇ ਪ੍ਰਤੀ ਸੋਚ ਕਿਹੋ ਜਿਹੀ ਰੱਖਦੇ ਆ। ਗਰੀਬ ਆ ਇਸ ਲਈ ਨਾ, ਤਾਂ ਕਰਕੇ। ਮਜ਼੍ਹਬਣਾਂ ਦੀ ਡੈਸ਼ ਹੁੰਦੀ ਕਾਲੀ ਆ, ਪਰ ਅੱਗ ਬਹੁਤ ਹੁੰਦੀ ਆ। ਕਿਸ ਕਿਸ ਨੇ ਮਾਰੀ ਆ ਚੂੜੀ ਦੀ? ਆ ਜਾਓ, ਆ ਲਓ, ਆ ਪੜ੍ਹ ਲਓ ਮੇਰਾ ਵੀਰ, ਠੀਕ ਹੈ। ਆ ਜਾਓ ਕੋਈ ਪੱਠਿਆਂ ਦੀ ਪੰਡ ਲੈਣ ਵਾਲੀ, ਜੱਟ ਮੋਟਰ ਤੇ ਬੈਠਾ। ਆ ਲਓ। ਜਿਨ੍ਹਾਂ ਮਜ਼੍ਹਬੀਆਂ ਨੂੰ ਸ਼ੱਕ ਆ ਕਿ ਜੱਟਾਂ ਦੇ ਮੁੰਡੇ ਮਜ਼੍ਹਬਣਾਂ ਦੀ ਡੈਸ਼ ਮਾਰਦੇ ਆ, ਉਹ ਸ਼ੱਕ ਨਾ ਕਰਨ ਤੇ ਗੱਲ ਤੇ ਵਿਸ਼ਵਾਸ ਕਰਨ, ਇਹ ਸੱਚ ਆ। ਆ ਵੀ ਸੁਣ ਲਓ। ਕੀ ਕੀ ਸੁਣਾਵਾਂ, ਮੈਨੂੰ ਸ਼ਰਮ ਆਉਣ ਲੱਗ ਪਈ ਐ, ਮੈਨੂੰ ਸ਼ਰਮ ਆਉਣ ਲੱਗ ਪਈ ਕਿ ਵੀਡੀਓ ਧੀਆਂ ਭੈਣਾਂ ਤੱਕ ਵੀ ਜਾਣੀਆਂ ਨੇ। ਪਰ ਕੀ ਕਰੀਏ, ਜੇ ਰੱਬ ਨੇ ਡਿਊਟੀ ਲਾਈ ਹੁਣ ਕੌਮ ਦੇ ਪ੍ਰਤੀ, ਤਾਂ ਕੁਝ ਗੱਲਾਂ ਜਿਹੜੀਆਂ ਨਾ ਉਹ ਅੱਕ ਚੱਬਣਾ ਪੈਣਾ ਫਿਰ ਹੁਣ। ਚੂੜੀਆਂ ਹਾਜ਼ਰ ਹੋਣ, ਜੱਟ ਆਇਆ ਜੀ ਮਿਲਣ ਲਈ। ਆ ਲਓ। ਯਾਰ, ਪੂਰੀ ਦੁਨੀਆ ਦੇ ਵਿੱਚ ਇੱਕ ਮਜ਼੍ਹਬੀ ਫੈਮਿਲੀ ਦੱਸੋ ਜੋ ਗੁਰੂ ਸਾਹਿਬ ਦੇ ਨਾਲ ਰਹੀ ਸੀ। ਐਵੇਂ ਨਾ ਆਪਣੇ ਆਪ ਨੂੰ ਰੰਗਰੇਟੇ ਬਣਾ ਲਿਆ ਕਰੋ। ਚਲੋ ਜੀ, ਵੱਡੇ ਇਤਿਹਾਸਕਾਰ ਆ, ਅਸੀਂ ਤਾਂ ਨਹੀਂ ਨੌਲੇਜ ਰੱਖਦੇ, ਅਸੀਂ ਤਾਂ ਗੁਰਦੁਆਰੇ ਸਿਰਫ ਪ੍ਰਸ਼ਾਦ ਖਾਣ ਜਾਂਦੇ ਭਰਾਵਾ, ਸਾਨੂੰ ਨੌਲੇਜ ਕੋਈ ਨਹੀਂ ਹੈ। ਮੱਖੂ ਸਾਹਿਬ ਜ਼ਿਆਦਾ ਦੱਸਣਗੇ ਮੇਰੇ ਖਿਆਲ ਦੇ ਨਾਲ ਇਸ ਬਾਰੇ। ਮੱਖੂ ਸਾਹਿਬ ਨੂੰ ਸਵਾਲ ਕਰ ਲਿਓ ਤੁਸੀਂ। ਹੈ ਕੋਈ ਮਜ਼੍ਹਬਣ ਚੂੜੀ ਜਾਗਦੀ? ਆਓ ਮਸਤੀ ਕਰਨੀ ਆ। ਮਜ਼੍ਹਬੀ ਚੂੜਿਆਂ ਦੀ ਡੈਸ਼ ਨੂੰ ਮਿਰਚਾਂ ਲੱਗਣੀਆਂ ਹੁਣ। ਚਲੋ ਆ ਫਿਰ ਸਾਡੇ ਇੱਕ ਪ੍ਰਚਾਰਕ ਨੇ ਜੀ ਮਜ਼੍ਹਬੀ ਸਿੱਖ ਕੌਮ ਦੇ, ਬਾਬਾ ਮੇਜਰ ਸਿੰਘ ਸੋਢੀ ਹੋਣਾਂ ਨੇ ਉਹਨਾਂ ਨੂੰ ਹੈੱਡ ਪ੍ਰਚਾਰਕ ਦਾ ਅਹੁਦਾ ਦੇ ਕੇ ਨਵਾਜਿਆ ਹੈ। ਸਤਿਕਾਰਯੋਗ ਮਨਦੀਪ ਸਿੰਘ ਵਿਦਿਆਰਥੀ ਜੀ, ਜਿਹੜੀ ਦਿਨ ਰਾਤ ਕੌਮ ਦੀ ਸੇਵਾ ਕਰ ਰਹੇ ਆ, ਤੇ ਉਹਨਾਂ ਨੂੰ ਵੀ ਇਹਨਾਂ ਨੇ ਕੁਝ ਭੱਦੀ ਸ਼ਬਦਾਵਲੀ ਵਰਤੀ ਹੋਈ ਆ। ਤੁਸੀਂ ਵੇਖ ਲਓ, ਮੈਂ ਤਾਂ ਨਹੀਂ ਹੁਣ ਬੋਲ ਸਕਦਾ ਮੇਰੇ ਭਰਾ।
ਆ ਦੇਖੋ, ਮੈਨੂੰ ਗਾਲਾਂ ਕੱਢੀਆਂ ਇਹਨਾਂ ਨੇ। ਅਸੀਂ ਸ਼ਹੀਦੀ ਦਿਨਾਂ ਕਰਕੇ ਚੁੱਪ ਆਂ ਤੇ ਕਈ ਘੀ ਦੀ ਗੁੱਦੀ 'ਚ ਗੁੱਲ ਲੈਣੀ ਦੇ ਆਪ ਹੀ ਸੰਤ ਸਿਪਾਹੀ ਬਣੇ ਚਵਲਾਂ ਮਾਰੀ ਜਾਂਦੇ ਆ। ਲਾਲੀ ਤਰਨ ਤਾਰਨ ਤੇ ਦੀਪ ਖਾਲਸੇ ਵੀਰ ਨੂੰ ਸਪੋਰਟ ਆ, ਠੋਕ ਕੇ ਕਰੋ ਜੱਟੋ। ਆਹ ਵੇਖ ਲਓ ਭਾਈ, ਮੈਂ ਤਾਂ ਨਹੀਂ ਲਿਖਿਆ, ਆਹ ਸਕਰੀਨਸ਼ਾਟ ਮੈਂ ਕਲਰ ਕਢਾਏ ਨੇ। ਹੋਰ ਵੀ ਬਹੁਤ ਕੁਛ ਆ ਮੇਰੇ ਭਰਾਓ, ਮੈਂ sorry, I'm really very sorry, ਮੈਂ ਨਹੀਂ ਤੁਹਾਨੂੰ ਕੋਈ ਸੁਣਾ ਸਕਦਾ, ਮੇਰੇ 'ਚ ਤਾਂ ਮਾਦਾ ਨਹੀਂ ਹੈਗਾ। ਠੀਕ ਹੈ ਭਾਜੀ ਹਰਜੀਤ ਸਿੰਘ ਵੀਰ ਜੀ, ਬਿਲਕੁਲ ਤੁਸੀਂ ਰਾਈਟ ਆ, ਮੈਂ ਵੀ ਖੱਚ ਆ, ਸਿਰੇ ਦੀ ਖੱਚ ਆ ਭਰਾਵਾ, ਧੰਨਵਾਦ ਆ। ਲੇਕਿਨ ਉਹਨਾਂ ਖੱਚਾਂ ਨੂੰ ਵੀ ਮਾੜਾ ਜਿਹਾ ਸਮਝਾ ਲਓ ਜਿਹੜੇ ਇਹ ਕੰਮ ਕਰ ਰਹੇ ਆ। ਮੈਂ ਤਾਂ ਕਦੇ ਇਦਾਂ ਦਾ ਕਦੇ ਰੌਲੇ 'ਚ ਪਿਆ ਹੀ ਨਹੀਂ ਸੀ, ਮੈਂ ਤੇ ਨਾ ਮੈਂ ਪੈਣਾ ਚਾਹੁੰਦਾ ਸੀ, ਪਰ ਦੁਨੀਆ ਦੇ ਸਾਹਮਣੇ ਸ਼ੀਸ਼ਾ ਤੇ ਰੱਖਣਾ ਪੈਣਾ ਨਾ ਹੁਣ, ਠੀਕ ਹੈ ਕਿ ਨਹੀਂ? ਖੱਚਾਂ ਅਸਲ ਦੇ ਵਿੱਚ ਨਾ ਤੁਹਾਡੇ ਵਰਗੀਆਂ ਗੰਦੀਆਂ ਔਲਾਦਾਂ ਵਾ, ਜਿਹੜੇ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਰੱਖਦੇ ਹੀ ਨਹੀਂ ਆ। ਜੇਕਰ ਤੁਹਾਨੂੰ ਤੁਹਾਡਾ ਸ਼ੀਸ਼ਾ ਵਿਖਾਇਆ ਜਾਵੇ ਤੇ ਉਹ ਜਿਹੜਾ ਵਾ ਫਿਰ ਤੁਹਾਨੂੰ ਮਿਰਚਾਂ ਲੜਦੀਆਂ। ਤੁਸੀਂ ਸਿਰਫ ਤੇ ਸਿਰਫ ਤੁਹਾਡੀਆਂ ਧੀਆਂ ਭੈਣਾਂ ਨੂੰ ਪਤਾ ਨਹੀਂ ਕਿਹੜੇ ਫੁੱਲ ਲੱਗੇ ਆ ਕਿ ਕੋਈ ਬੰਦਾ ਗੱਲ ਕਰੇ ਤੁਹਾਡੀ ਧੀ ਭੈਣ ਨੂੰ ਤੇ ਤੁਹਾਨੂੰ ਮਿਰਚਾਂ ਲੜਦੀਆਂ। ਤੇ ਗਰੀਬ ਦੀ ਧੀ ਭੈਣ ਨੂੰ ਕੀ ਗੱਲ ਤੁਸੀਂ ਧੀ ਭੈਣ ਨਹੀਂ ਸਮਝਦੇ? ਉਹਨਾਂ ਨੂੰ ਕੀ ਘੱਟ ਲੱਗਾ ਹੈ ਕਿ ਤੁਸੀਂ ਉਹਨਾਂ ਨੂੰ ਸ਼ਰੇਆਮ ਸੋਸ਼ਲ ਮੀਡੀਆ ਤੇ ਤੁਸੀਂ ਇਦਾਂ ਚੂੜੀਆਂ ਸ਼ਬਦ ਤੇ ਗੰਦੀਆਂ ਮੰਦੀਆਂ ਉਹਨਾਂ ਦੇ ਖਿਲਾਫ ਗੱਲਾਂ ਲਿਖੋ, ਉਹਨਾਂ ਦੀਆਂ ਫੋਟੋਆਂ ਪਾਓ? ਕਿਹਦੇ 'ਚ ਲਿਖਿਆ ਮੇਰੇ ਭਰਾ? ਇੱਥੇ ਸੋਚ ਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਜੋ ਵੀ ਇਹ ਕਰਤੂਤਾਂ ਕਰਦੇ ਨਾ, ਬੇਸ਼ੱਕ ਉਹ ਵੇਖਣ ਨੂੰ ਤਾਂ ਚੰਗੇ ਭਲੇ ਹੋ ਸਕਦੇ ਨੇ, ਤੰਦਰੁਸਤ ਹੋ ਸਕਦੇ ਆ, ਠੀਕ ਹੈ। ਲੈ ਫਿਰ ਤੂੰ ਇਸ ਤਰੀਕੇ ਨਾਲ, ਤੇਰੀ ਮੈਂ ਕਿਹੜੀ ਫਿਰ ਭੈਣ ਨੂੰ ਛੇੜਿਆ? ਤੂੰ ਦੱਸ ਪਹਿਲਾਂ ਮੈਨੂੰ, ਤੂੰ ਦੱਸ ਪਹਿਲਾਂ ਮੈਨੂੰ, ਤੂੰ ਮੈਨੂੰ ਕਹਿਣ ਡਿਆ ਕਿ ਤੂੰ ਕਿੰਨਾ ਕੁ ਸੱਚਾ ਹੈ ਤੇ ਦੱਸ ਮੇਰਾ, ਦੱਸ ਮੇਰਾ ਗੰਦ, ਕਿਹੜੀ ਤੇਰੀ ਭੈਣ ਨੂੰ ਮੈਂ ਛੇੜਿਆ ਸੀ ਕਿ ਤੂੰ ਮੇਰੇ ਘਰ ਲਾਂਭਾ ਲੈ ਕੇ ਆਇਆ ਸੀ ਤੇ ਮੇਰੇ ਮਾਂ ਪਿਓ ਨੂੰ ਥਾਣੇ ਵਿੱਚ ਬੇਇੱਜ਼ਤ ਹੋਣਾ ਪਿਆ? ਦੇ ਜਵਾਬ। ਆਹ ਔਕਾਤ ਆ ਤੁਹਾਡੀ ਬਸ, ਆਹ ਔਕਾਤ ਆ, ਇਹ ਤੋਂ ਵੱਧ ਨਹੀਂ। ਹੁਣ ਇਹ ਕੰਜਰਾਂ ਨਾਲ ਕੰਜਰ ਥਰਾਪਾ ਹੋ ਜਾਣਾ। ਉਹ ਗੁਰੂ ਦੀ ਬਖਸ਼ੀ ਦਾੜ੍ਹੀ ਤੁਸੀਂ ਨਹੀਂ ਰੱਖੀ ਓਏ, ਗੱਲਾਂ ਤੁਸੀਂ ਸਿੱਖੀ ਦੀਆਂ ਕਰਦੇ ਹੋ, ਹੈਂ? ਜਿਹੜਾ ਤੁਸੀਂ ਆਪਣੇ ਗੁਰੂ ਦੇ ਨਹੀਂ ਤੁਸੀਂ ਹੋਏ, ਮੇਰੇ ਤੁਸੀਂ ਕੀ ਹੋ ਜਾਣਾ? ਇੱਕ ਤੁਹਾਨੂੰ ਮੈਂ ਗੱਲ ਦੱਸ ਦਿਆਂ, ਤੁਹਾਨੂੰ ਅੱਜ ਮਿਰਚਾਂ ਲੱਗਣਗੀਆਂ ਕੌੜੀਆਂ। ਮੈਨੂੰ ਭਾਵੇਂ ਕੋਈ ਮਾੜਾ ਕਵੇ, ਮੈਨੂੰ ਭਾਵੇਂ ਕੋਈ ਚੰਗਾ ਕਵੇ, ਮੈਨੂੰ ਕਹਿਣ ਵੀ ਡੇ ਵੀ ਤੂੰ ਕੀ ਲੈਣਾ ਇਸ ਕੰਮ ਦੇ ਵਿੱਚੋਂ, ਦਫਾ ਕਰ ਪਰਾਂ। ਪਰ ਮੇਰੀ ਫੇਰ ਕਿਤੇ ਨਾ ਕਿਤੇ ਨਾ ਆਤਮਾ ਜੀ ਮੈਨੂੰ ਆਵਾਜ਼ ਦਿੰਦੀ ਆ ਵੀ ਯਾਰ ਜੇ ਮਾੜੇ ਦੇ ਖਿਲਾਫ ਕੋਈ ਬੋਲੂ ਨਾ ਤੇ ਫਿਰ ਤੇ ਸਾਰੇ ਆਪਾਂ ਮਾੜੇ ਬਣ ਗਏ ਯਾਰ। ਜ਼ੁਲਮ ਕਰਨਾ ਜੇ ਗੁਰੂ ਸਾਹਿਬ ਨੇ ਕਿਹਾ ਵਾ ਕਿ ਮਾੜਾ ਵਾ ਤੇ ਜ਼ੁਲਮ ਸਹਿਣਾ ਵੀ ਤੇ ਮਾੜਾ ਨਾ ਮੇਰੇ ਭਰਾ। ਹੁਣ ਪੰਜ ਕੁਰਹਿਤਾਂ ਸਿੱਖ ਧਰਮ ਦੇ ਵਿੱਚ, ਚਾਰ ਕੁਰਹਿਤਾਂ, ਸੌਰੀ, ਚਾਰ ਕੁਰਹਿਤਾਂ ਸਿੱਖ ਧਰਮ ਦੇ ਵਿੱਚ ਆ, ਤੇ ਉਹਨਾਂ ਵਿੱਚੋਂ ਕੀ ਗੱਲ ਸਾਰੇ ਹੁਣ ਜਿਹੜਾ ਬੇਦਾਵਾ ਲਿਖ ਕੇ ਗਏ ਸੀ, ਜਿਹੜਾ ਬੇਦਾਵਾ ਲਿਖ ਕੇ ਗਏ ਸੀ, ਉਹਨਾਂ ਨੇ ਕੀ ਗੱਲ ਕੜੇ ਲਾਹ ਲਾਹ ਸੁੱਟ ਤੇ ਸੀ? ਉਹਨਾਂ ਨੇ ਕੀ ਗੱਲ ਗਾਤਰੇ ਲਾਹ ਲਾਹ ਸੁੱਟ ਤੇ ਸੀ? ਉਹਨਾਂ ਨੇ ਆਪਣੇ ਕੇਸ ਕਟਾ ਲਏ ਸੀ? ਬੰਜਰ ਕੁਰਹਿਤਾਂ ਦੇ ਵਿੱਚੋਂ ਇਹ ਚੀਜ਼ਾਂ ਆਉਂਦੀਆਂ ਨੇ? ਨਹੀਂ, ਲੇਕਿਨ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਸੀ, ਇਹ ਵੀ ਤੇ ਕੁਰਹਿਤਾਂ ਹੀ ਆ। ਹੁਣ ਤੁਹਾਡੀਆਂ ਜ਼ਮੀਰਾਂ ਮਰ ਗਈਆਂ ਨੇ। ਚਲੋ ਮੈਂ ਬਹੁਤਾ ਲੰਮਾ ਨਾ ਕਰਾਂ, ਮੈਂ ਮੁੜ ਮੁੜ ਕੇ ਆਪਣੀ ਗੱਲਾਂ ਤੇ ਆਵਾਂ। ਇਹ ਕੁੱਤਿਆਂ, ਇਹੋ ਜਿਹੇ ਕੁੱਤੇ ਬਿੱਲੇ ਬੜੇ ਆਉਣੇ ਨੇ, ਹਨਾ? ਤੇ ਮੈਂ ਕੱਲੇ ਕੱਲੇ ਨੂੰ ਜਵਾਬ ਦੇਣਾ ਪਸੰਦ ਨਹੀਂ ਕਰਦਾ, ਠੀਕ ਹੈ ਕਿ ਨਹੀਂ? ਇੱਕ ਚੀਜ਼ ਹੈਗੀ ਆ, ਤੁਸੀਂ ਜਾਤ ਹੰਕਾਰੀ ਹੋ। ਉਹ ਲਿਖੋ ਨੰਬਰ ਮੇਰਾ, ਆਹ ਐਸੇ ਮੇਰੇ ਪੇਜ ਦੇ ਉੱਪਰ ਪਿਆ ਈ। ਗੱਲਾਂ ਮਾਰਦਾ ਫਿਰਦਾ ਵਾਂ, ਤੇਰੇ ਵਰਗੇ ਨੇ ਗਾਲਾਂ ਕੱਢਣੀਆਂ, ਔਰ ਕਰਤੂਤ ਕੀ ਤੁਹਾਡੇ ਪੱਲੇ ਆ? ਆਹ ਫੁੱਫੜਾਂ ਨੂੰ ਪੁੱਛ ਜਿਹਨੂੰ ਆਈਡੀ ਲਿਖੀ ਆ। ਆਪਣੀ ਭੈਣ ਨੂੰ ਆਪਣੀ ਕੁੜੀ ਦੇ ਸਾਹਮਣੇ ਜਾ ਕੇ ਨਾ ਆਹ ਆਈਡੀ ਕੱਢ ਕੇ ਤੈਨੂੰ ਵਿਖਾ, ਆਈਡੀ ਕੱਢ ਕੇ ਵਿਖਾ ਉਹਨੂੰ ਤੇ ਆਪਣੀ ਕੁੜੀ ਦੇ ਲਾਗੇ, ਜੇ ਇੱਕ ਪਿਓ ਦਾ ਜੰਮਿਆ ਤੇ, ਜੇ ਆਪਣੇ ਇੱਕ ਪਿਓ ਦਾ ਜੰਮਿਆ ਵਾ, ਜੇ ਤੇ ਤੂੰ ਮਿਕਸ ਬਰੀਡ ਆ, ਫਿਰ ਨਹੀਂ ਕਰੇਗਾ, ਫਿਰ ਤੂੰ ਗਾਲਾਂ ਕੱਢੇਗਾ ਵੱਧ ਤੋਂ ਵੱਧ। ਮੇਰੇ ਕੋਲ ਨਾ ਗਾਲਾਂ ਸੁਣਨ ਦਾ ਟਾਈਮ ਆ, ਨਾ ਗਾਲਾਂ ਕੱਢਣ ਦਾ ਟਾਈਮ ਆ। ਜੇ ਤੇ ਕਿਸੇ ਇੱਕ ਪਿਓ ਦਾ ਵਾ ਤੇ ਕਿਸੇ ਸਿੱਖ ਦੀ ਸੱਟ ਆ ਤੂੰ, ਤੇ ਫਿਰ ਇੱਕ ਕੰਮ ਕਰ, ਆਪਣੀ ਧੀ ਦੇ ਵਿੱਚ, ਆਪਣੀ ਮਾਂ ਦੇ ਵਿੱਚ ਤੇ ਆਪਣੀ ਭੈਣ ਦੇ ਵਿੱਚ ਚੀਜ਼ਾਂ ਪੜ੍ਹਾਈਂ ਕਿ ਆਹ ਵੇਖੋ, ਸਾਡੀ ਜੱਟ ਬਰਾਦਰੀ ਦੇ ਕੁਝ ਬੰਦਿਆਂ ਨੇ ਇਹ ਜਿਹੜਾ ਵਾ, ਇਹ ਆਈਡੀ ਤੇ ਪਾਈਆਂ ਨੇ, ਆਹ ਦੱਸੋ ਜਾਇਜ਼ ਆ ਕਿਸੇ ਦੀ ਧੀ ਭੈਣ, ਗਰੀਬ ਧੀ ਭੈਣ ਨੂੰ ਇਦਾਂ ਦੀ ਗੱਲ ਲਿਖਣਾ? ਫਿਰ ਉਹ ਆਪੇ ਵਿਚਾਰੀ ਧੀ ਭੈਣ ਜਿਹੜੀਆਂ ਦੱਸਣਗੀਆਂ ਤੈਨੂੰ, ਤੁਹਾਨੂੰ ਤੁਹਾਡੀਆਂ ਆਪਣੀਆਂ ਨੇ ਤੁਹਾਨੂੰ ਨਾ ਲਾਹਨਤਾਂ ਪਾਉਣੀਆਂ ਨੇ। ਚਲੋ ਮੈਂ ਮੁੱਦੇ ਤੋਂ ਹਟਾਂ ਨਾ, ਮੈਂ ਆਪਣੇ ਗੱਲ ਤੇ ਆਵਾਂ। ਸਰਦਾਰ ਹਰਪ੍ਰੀਤ ਸਿੰਘ ਮੱਖੂ ਜੀ, ਤੁਸੀਂ ਆਪਣੇ ਆਪ ਨੂੰ ਨਾ ਸਿੱਖ ਪ੍ਰਚਾਰਕ ਅਖਵਾਉਣਾ ਛੱਡ ਦਿਓ, ਠੀਕ ਹੈ? ਤੁਸੀਂ ਕੌਮ ਦੇ ਨੁਮਾਇੰਦੇ ਨਹੀਂ ਹੈਗੇ। ਜਾਂ ਤੇ ਜੇ ਤੁਹਾਨੂੰ ਇੰਨੀ ਆਪਣੀ ਵਾਹ ਵਾਹ ਕਰਾਉਣ ਦੀ ਪਈ ਹੋਈ ਆ, ਤੇ ਫਿਰ ਇੱਕ ਕੰਮ ਕਰੋ, ਕੋਈ ਚੰਗਾ ਜਿਹਾ ਹਰੀਕੇ ਪੱਤਣ ਲਾਗੇ ਕੋਈ ਜਗ੍ਹਾ ਵੇਖੋ, ਪਲੇਸ ਸੋਹਣਾ ਜਿਹਾ ਵੇਖੋ, ਉੱਥੇ ਆਪਣਾ ਸਥਾਨ ਸਥਾਪਿਤ ਕਰ ਲਓ। ਭਗਤ ਅੰਨ੍ਹੇ ਬਹੁਤ ਆ, ਉਹਨਾਂ ਦੇ ਹੱਥਾਂ ਦੇ ਵਿੱਚ ਮਾਲਾ ਫੜਾ ਦਿਓ ਤੇ ਉਹਨਾਂ ਨੂੰ ਕਹੋ ਰਘੂ ਰਘੂ ਛੱਡ ਕੇ ਤੇ ਮਖੂ ਮਖੂ ਜਪਣਾ ਸ਼ੁਰੂ ਕਰ ਦਿਓ। ਜੇ ਭਾਈ ਸਾਹਿਬ ਜੀ, ਹੁਣ ਤਾਂ ਏਦਾਂ ਖੜਕੂ ਕੰਮ। ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦੀ ਗੱਲ ਕਰੂੰਗਾ ਮੈਂ। ਉਹ ਰੰਗਰੇਟੇ ਵਾਂਗੂ ਮੈਨੂੰ ਇਹਨੇ ਪਤਾ ਕੀ ਆਖਿਆ, ਤੇਰੇ ਵਿੱਚ ਤੇ ਰੰਗਰੇਟੇ ਵਿੱਚ ਕੀ ਫਰਕ ਰਹਿ ਗਿਆ? ਹੈਂ? ਤੇ ਵੀਰ ਮੇਰਿਆ, ਮੈਂ ਤਾਂ ਨਹੀਂ ਮਤਲਬ ਉਦਾਂ ਦੀ ਧੀਆਂ ਭੈਣਾਂ ਦੀ ਗਾਲਾਂ ਕੱਢ ਸਕਦਾ, ਨਾ ਮੈਂ ਕਿਸੇ ਨੂੰ ਗਾਲ ਕੱਢੀ ਹੈ ਕੋਈ। ਹਾਂ, ਮੈਨੂੰ ਲੋਕੀ ਜ਼ਰੂਰ ਕੱਢਣ ਡੇ ਨੇ। ਮੈਂ ਕਦੋਂ ਕਹਿਣਾ ਸਾਰੇ ਜੱਟ ਮਾੜੇ ਆ ਭਰਾਵਾ? ਮੇਰੇ ਮੂੰਹ ਸੁਣਿਆ ਈ? ਦੱਸ ਤੂੰ ਪਹਿਲਾਂ ਮੈਨੂੰ, ਕਿੰਨੇ ਜੱਟ ਭੈਣ ਭਰਾ, ਗੱਲ ਕਰ, ਤੈਨੂੰ ਮੈਂ ਮਿਲਾ ਦਿਆਂ, ਜਿਨ੍ਹਾਂ ਦੇ ਘਰਾਂ 'ਚ ਮੈਂ ਜਾਨਾ ਆਉਨਾ ਵਾਂ, ਜਾਂ ਉਹ ਮੇਰੇ ਘਰਾਂ 'ਚ ਆਉਂਦੇ ਖਾਂਦੇ ਪੀਂਦੇ। ਸਾਡੇ ਵਿੱਚ ਤੇ ਕੋਈ ਇਦਾਂ ਦਾ ਹੈਗਾ ਹੀ ਕੋਈ ਨਹੀਂ। ਇਹੀ ਚੀਜ਼ ਤਾਂ ਤੁਹਾਡੇ ਦਿਮਾਗ 'ਚੋਂ ਮੈਂ ਕੱਢਣਾ ਚਾਹੁੰਦਾ ਵਾਂ। ਜੱਟ ਮਾੜੇ ਤਾਂ ਹੁੰਦੇ ਆ ਜਦੋਂ ਤੁਹਾਡੇ ਵਰਗੇ ਨਾ ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਨਹੀਂ ਕਹਿੰਦੇ। ਮਜ਼੍ਹਬੀ ਤਾਂ ਮਾੜੇ ਹੁੰਦੇ ਆ ਜਦੋਂ ਉਹ ਗਲਤੀ ਹੁਣ ਰੰਗਰੇਟੇ ਦੀ ਆ, ਉਹਦੇ ਥੱਲੇ ਵੀ ਰੰਗਰੇਟਾ ਜਿੰਦਾਬਾਦ, ਰੰਗਰੇਟਾ ਜਿੰਦਾਬਾਦ। ਯਾਰ, ਰੰਗਰੇਟਾ ਦੂਜੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੇਗਾ ਤਾਂ ਲੋਕਾਂ ਨੇ ਹਾਰ ਪਾਉਣੇ ਉਹਨੂੰ?
ਹੈਂ? ਤੇ ਜੇ ਤੁਸੀਂ ਹੁਣ ਮਜ਼ਹਬੀ ਸਿੱਖਾਂ ਨੂੰ ਸਾਰਿਆਂ ਨੂੰ ਟਾਰਗੇਟ ਕਰੋਗੇ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਟਾਰਗੇਟ ਕਰੋਗੇ, ਤੇ ਤੁਹਾਨੂੰ ਕੀ ਮਜ਼ਹਬੀ ਸਿੱਖਾਂ ਨੇ ਤੁਹਾਨੂੰ ਹਾਰ ਪਾਉਣੇ ਤੁਹਾਨੂੰ ਫਿਰ? ਸੋ ਮੈਂ ਇੱਕ ਬੇਨਤੀ ਕਰਾਂ ਮੱਖੂ ਸਾਹਿਬ, ਤੁਹਾਨੂੰ ਦੁਨੀਆ ਸਾਹਮਣੇ ਪੂਰਾ ਸੱਚ ਰੱਖਣਾ ਚਾਹੀਦਾ ਸੀ। ਇਹ ਤੁਸੀਂ ਅੱਧਾ ਸੱਚ ਦੁਨੀਆ ਸਾਹਮਣੇ ਰੱਖਿਆ ਆਪਣੇ ਨੰਬਰ ਤੇ, ਆਪਣੇ ਪੇਜ ਤੇ ਸਿਰਫ। ਬਾਕੀ ਜਿਹੜੀ ਕਮੀ ਸੀ ਉਹ ਮੈਂ ਅੱਧੀ ਕੁ ਤੁਹਾਡੀ ਜਿਹੜੀ ਜਨਤਾ ਸਾਹਮਣੇ ਰੱਖਤੀ ਆ। ਇਹ ਚੀਜ਼ਾਂ ਵਿਖਾਉਣੀਆਂ ਬਹੁਤ ਜ਼ਰੂਰੀ ਸੀ ਆਪਣੇ ਭੈਣ ਭਰਾ ਤੱਕ। ਹੁਣ ਮੈਂ ਇਸ ਮੁੱਦੇ ਤੇ ਬਹੁਤੀ ਗੱਲ ਨਹੀਂ ਕਰਨੀ, ਆਪੇ ਫੈਸਲਾ ਕਰਨ। ਸਿੱਖ ਕੌਮ ਦੇ ਵਿੱਚ ਬਹੁਤ ਵੱਡੇ ਵਿਦਵਾਨ ਬੈਠੇ ਆ, ਸਾਡੇ ਜਥੇਦਾਰ ਸਾਹਿਬ ਬੈਠੇ ਆ। ਕੌਮ ਨੂੰ ਇੱਕ ਪਲੇਟਫਾਰਮ ਤੇ ਕਿੱਦਾਂ ਇਕੱਠੇ ਕਰਨਾ, ਇਹ ਕੌਮ ਦੇਖੇ। ਮੈਂ ਕੋਈ ਧਰਮ ਦਾ ਠੇਕੇਦਾਰ ਨਹੀਂ, ਨਾ ਮੈਂ ਕਿਸੇ ਕੌਮ ਦਾ ਜਿਹੜਾ ਵਾ ਕੋਈ ਵੱਡਾ ਲੀਡਰ ਆ। ਹਾਂ, ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ ਦੇ ਮਹਾਂਵਾਕਾਂ ਦੇ ਅਨੁਸਾਰ ਉਸ ਗੱਲ ਤੇ ਪਹਿਰਾ ਦਿੰਦਾ ਹੋਏ ਮੈਂ ਆਪਣੀ ਆਵਾਜ਼ ਹਰੇਕ ਗੁਰਸਿੱਖ ਤੱਕ ਪਹੁੰਚਾਉਣਾ ਚਾਹੁੰਦਾ ਕਿ ਇਹ ਅੱਗ ਜਿਹੜੇ ਕੁਝ ਅਮਲੀ ਬੰਦੇ ਲਾ ਰਹੇ ਨੇ ਨਾ, ਕੋਈ ਸ਼ਰਾਰਤੀ ਬੰਦੇ ਅੱਗ ਪੰਜਾਬ ਦੇ ਵਿੱਚ ਜਾਤ ਪਾਤ ਦੀ ਜਿਹੜੇ ਲਾ ਰਹੇ ਆ, ਇਹਦਾ ਭਾਂਬੜ ਬਹੁਤ ਜ਼ਿਆਦਾ ਖਤਰਨਾਕ ਹੋਣਾ ਵਾ, ਸਾਡੇ ਘਰਾਂ ਨੂੰ ਸਾੜ ਕੇ ਇਹਨੇ ਸੁਆਹ ਕਰ ਦੇਣਾ। ਠੀਕ ਆ? ਇਸ ਕਰਕੇ ਜਿਹੜਾ ਨਾ ਤੈਨੂੰ ਦਿਖਣ ਨਹੀਂ ਡਿਆ, ਫੁੱਫੜ ਤੇਰਾ ਤੇ ਬੋਲਣ ਡਿਆ ਵਾ, ਤੇ ਤੇਰਾ ਫੋਨ ਕਿੱਦਾਂ ਚੁੱਕ ਲਾਂ ਮੈਂ? ਹੈਂ? ਛੱਡਦਾਂ ਤੇਰਾ ਫੋਨ ਚੁੱਕ ਲਾਂ ਪਹਿਲਾਂ ਮੈਂ? ਇਹਨਾਂ ਭੈਣ ਭਰਾ ਜਿਹੜੇ ਗੱਲਾਂ ਸੁਣਦੇ ਨੇ, ਇਹਨਾਂ ਨੂੰ ਛੱਡਦਾਂ? ਦੂਜੀ ਚੀਜ਼ ਇਹ ਆ ਕਿ ਮੇਰੇ ਵੀਰੋ, ਸਾਂਭ ਲਓ, ਸਾਂਭ ਲਓ, ਮੌਕਾ ਸਾਂਭ ਲਓ ਮੇਰੇ ਭਰਾਓ। ਅਸੀਂ ਨਾ ਦੋਸ਼ ਦੇ ਰਹੇ ਹਾਂ ਸਰਕਾਰਾਂ ਨੂੰ, ਦੋਸ਼ ਦੇ ਰਹੇ ਹਾਂ ਆਪਾਂ, ਵੀਰ ਮੇਰੇ, RSS ਨੂੰ। ਕਿਸੇ ਦੀ ਕੋਈ ਔਕਾਤ ਨਹੀਂ ਹੈਗੀ। ਸਭ ਤੋਂ ਵੱਡੀ ਸਰਕਾਰਾਂ ਗੰਦੀਆਂ ਸਾਡੇ ਮਨਾਂ 'ਚ ਬੈਠੀਆਂ, ਸਭ ਤੋਂ ਵੱਡੀਆਂ RSS ਸਾਡੇ ਮਨਾਂ 'ਚ ਬੈਠੀ ਹੋਈ ਹੈ। ਜਿੰਨੀ ਦੇਰ ਤੱਕ ਇਹ ਆਪਾਂ RSS ਨੂੰ ਬਾਹਰ ਨਹੀਂ ਕੱਢਦੇ ਤੇ ਬਾਹਰ ਦੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਨਾ ਉਹ ਬਿਲਕੁਲ ਵੀ ਸੁਧਾਰ ਨਹੀਂ ਸਕਦੇ। ਆਪਣੇ ਆਪ ਨੂੰ ਸਵਾਰੀਏ, ਕਿਸੇ ਨੂੰ ਅਸੀਂ ਮਾੜਾ ਕਹੀਏ ਨਾ ਤੇ ਕਿਸੇ ਨੂੰ ਕਹਿਣ ਦਈਏ ਵੀ ਨਾ। ਅਸੀਂ ਉਸ ਗੁਰੂ ਦੀ ਔਲਾਦ ਆ ਜਿਹੜਾ ਦੁਸ਼ਮਣ ਨੂੰ ਕਹਿੰਦਾ ਵੀ ਦੁਸ਼ਮਣ ਦੀ ਧੀ ਭੈਣ ਨੂੰ ਵੀ ਹਿਫਾਜ਼ਤ ਨਾਲ ਉਹਦੇ ਘਰ ਛੱਡ ਕੇ ਆਓ, ਮੈਲੀ ਅੱਖ ਨਾਲ ਨਹੀਂ ਵੇਖਣਾ। ਤੇ ਅੱਜ ਅਸੀਂ ਆਪਣੀਆਂ ਨੂੰ ਯਾਰ ਗਾਲਾਂ ਕੱਢਣ ਡਏ ਆਂ, ਸ਼ਰੇਆਮ ਨਿਲਾਮ ਕਰਨ ਡਏ ਸੋਸ਼ਲ ਮੀਡੀਆ ਤੇ ਯਾਰ। ਜੇ ਕੋਈ ਮੇਰੇ ਵਰਗਾ ਸੱਚੀ ਗੱਲ ਕਰਦਾ ਤੇ ਆਹ ਕੁੱਤੇ ਆ ਕੁਝ ਭੌਂਕਣ ਡਏ ਨੇ ਵਿੱਚ। ਮੇਰੀ ਨਿੱਕੀ ਜਿਹੀਆਂ ਮੇਰੀਆਂ ਦੋ ਧੀਆਂ ਨੇ, ਇੱਕ 3 ਸਾਲ ਦੀ, ਇੱਕ ਮਤਲਬ 5, 5.5 ਸਾਲ ਦੀ ਆ। ਉਹਨਾਂ ਦਾ ਕੀ ਕਸੂਰ ਆ? ਤੁਸੀਂ ਤਾਂ ਜਲਾਦੋ ਉਹਨਾਂ ਨੂੰ ਨਹੀਂ ਬਖਸ਼ਣ ਡਏ ਯਾਰ। ਹੈਂ? ਇੱਕ ਦਿਨ ਤਾਂ ਅਸਲ 'ਚ ਨਾ ਪਤਾ ਕੀ ਚੱਕਰ ਆ, ਹੁਣ ਮੈਂ ਸਾਰੇ ਭੈਣ ਭਰਾ ਚਲੋ ਰੋਟੀ ਕਰਕੇ ਬਾਹਰ ਗਏ ਨੇ, ਇਹੋ ਜਿਹੇ ਬੰਦੇ ਕੁਝ, ਸਾਰੇ ਨਹੀਂ, ਇਹੋ ਜਿਹੇ ਬੰਦੇ ਕੁਝ ਜਿਹੜੇ ਨਾ ਬਾਹਰ ਜਾ ਕੇ ਨਾ, ਤੁਹਾਡੀਆਂ ਵੀ ਤਾਂ ਉੱਥੇ ਭੈਣਾਂ ਭਰਾਵਾ ਬੇਰ ਤੋੜਦੀਆਂ ਨੇ, ਖੇਤਾਂ 'ਚ ਕੰਮ ਕਰਦੀਆਂ ਨੇ। ਜੇ ਤੁਹਾਨੂੰ ਕੋਈ ਸਵਾਲ ਕਰੇ ਤੇ ਫੇਰ? ਕੋਈ ਤੁਹਾਨੂੰ ਕੋਈ ਸਵਾਲ ਕਰੇ ਵੀ ਮਿਕਸ ਬਰੀਡ ਤੁਸੀਂ ਬਣ ਗਏ ਹੋ, ਅੱਧੇ ਕੁ ਪੰਜਾਬੀ ਤੇ ਅੱਧੇ ਕੁ ਅੰਗਰੇਜ਼ੀ, ਫੇਰ ਗੁੱਸਾ ਲੱਗੂਗਾ ਨਾ। ਕਿਸੇ ਦੀ ਤੁਸੀਂ ਜ਼ੁਬਾਨ ਨੂੰ ਨਹੀਂ ਫੜ ਸਕਦੇ ਮੇਰੇ ਵੀਰ। ਇਸ ਕਰਕੇ ਗੱਲਾਂ ਆਪਾਂ ਘੱਟ ਕਰੀਏ। ਸਿੱਖੀ ਦਾ ਬੂਟਾ ਜਿਹੜਾ ਵਾ, ਇਹਨੂੰ ਰਲ ਮਿਲ ਕੇ ਪਿਆਰ ਮੁਹੱਬਤ ਦਾ ਪਾਣੀ ਪਾ ਕੇ ਹਰਿਆਵਲਾ ਕਰ ਲਈਏ ਇਹਨੂੰ, ਜ਼ਿਆਦਾ ਵਧੀਆ ਰਹੇਗਾ।
ਇਸ ਕਰਕੇ ਮੇਰੇ ਵੀਰ, ਜਿਹੜੀ ਜਿੰਨੀ ਕੁ ਸੱਚ ਗੱਲ ਹੈਗੀ ਸੀ ਦੁਨੀਆ ਦੇ ਸਾਹਮਣੇ, ਇਹ ਰੱਖਣਾ ਮੇਰਾ ਬਹੁਤ ਜ਼ਰੂਰੀ ਸੀ। ਹੁਣ ਮੇਰੀ ਕੌਮ ਦੇ ਬੰਦੇ ਫੈਸਲਾ ਕਰਨ। ਜਥੇਦਾਰ ਬਾਬਾ ਮੇਜਰ ਸਿੰਘ ਜੀ ਬੜੇ ਸੂਝਵਾਨ ਨੇ, ਬੜੇ ਠੰਡੇ ਸੁਭਾਅ ਦੇ ਆ ਤੇ ਬੜੇ ਵਧੀਆ ਤਰੀਕੇ ਨਾਲ ਗੱਲ ਸੁਣਦੇ ਆ। ਇਸੇ ਤਰ੍ਹਾਂ ਹੋਰ ਨਿਹੰਗ ਸਿੰਘ ਜਥੇਬੰਦੀਆਂ ਦੇ ਜਥੇਦਾਰ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਦੇਖੋ, ਮੈਂ ਰੰਗਰੇਟੇ ਵਾਂਗੂ ਕੌਮ ਦੇ ਵਿੱਚ ਪਾੜ ਪਾਉਣਾ ਨਹੀਂ ਚਾਹੁੰਦਾ, ਨਾ ਮੇਰਾ ਇੱਦਾਂ ਦਾ ਕੋਈ ਮਨਸੂਬਾ ਵਾ। ਕੌਮ ਦਾ ਇੱਕ ਨਾ ਸੇਵਾਦਾਰ ਹੋਣ ਦੇ ਨਾਤੇ ਭੌਂਕਣਾ ਜਿਹੜਾ ਵਾ, ਉਹ ਮੇਰਾ ਫਰਜ਼ ਬਣਦਾ। ਮੈਂ ਇੱਕ ਧਾਗੇ ਦੇ ਵਿੱਚ ਹਰ ਇੱਕ ਨੂੰ ਪਰੋਣਾ ਚਾਹੁੰਦਾ, ਪਰ ਗੰਦ ਨਹੀਂ। ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਮੈਨੂੰ ਭਾਵੇਂ ਪੰਜ ਮਿਲ ਜਾਣ, ਪਰ ਮਿਲਣ ਚੰਗੇ। ਸਾਨੂੰ ਵੀ ਕੌਮ ਦੇ ਜਥੇਦਾਰ ਭਾਵੇਂ ਪੰਜ ਹੀ ਚੰਗੇ ਮਿਲਣ, ਪਰ ਮਿਲਣ ਚੰਗੇ, ਸਾਨੂੰ ਗਿਣਤੀ ਨਹੀਂ ਚਾਹੀਦੀ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ